ਵੇਸਟ ਤੋਂ ਆਪਾਂ ਇੱਕ ਆਪਣਾ ਬਿਜ਼ਨਸ ਕਿਵੇਂ ਸਟਾਰਟਅਪ ਕਰ ਸਕਦੇ ਹਾਂ, ਕੀ ਆਈਡੀਆ ਵਾ?
ਤੁਹਾਨੂੰ ਆਈਡੈਂਟੀਫਾਈ ਕਰਨਾ ਪੈਣਾ ਕਿਸੇ ਇੱਕ ਨੂੰ ਜੇ ਸਟਾਰਟਅਪ ਕਰਨਾ, ਕਿ ਜੇ ਤੁਸੀਂ ਰਿਸਾਈਕਲਿੰਗ ਕਰਨੀ ਹੈ, ਅਪਸਾਈਕਲਿੰਗ ਕਰਨੀ ਹੈ, ਕਰਨਾ ਕਿਸ ਤਰੀਕੇ ਨਾਲ ਹੈ। ਅਸੀਂ ਕੀ ਕਰ ਰਹੇ ਹਾਂ ਕਿ ਜਿਵੇਂ ਪੇਪਰ ਹੈ, ਪੇਪਰ ਤੋਂ ਪੈਨਸਿਲ ਬਣਾ ਰਹੇ ਹਾਂ। ਜਿਹੜੇ ਕਤਰਨ ਲੋਕਾਂ ਦੇ ਬੁਟੀਕ ਤੋਂ ਨਿਕਲਦੇ, ਟੇਲਰ ਤੋਂ ਨਿਕਲਦੇ ਜਾਂ ਹੌਜਰੀ ਤੋਂ ਨਿਕਲਦੇ, ਅਸੀਂ ਉਸ ਤੋਂ ਵੀ ਪ੍ਰੋਡਕਟ ਬਣਾ ਰਹੇ ਹਾਂ। ਵੁਡਨ ਵੇਸਟ ਤੋਂ ਪ੍ਰੋਡਕਟ ਬਣਾ ਰਹੇ ਹਾਂ।
ਜੇ ਆਪਾਂ ਗੱਲ ਕਰੀਏ, ਤੁਸੀਂ ਸੁਪਨਾ ਲਿੱਤਾ ਪੰਜਾਬ ਨੂੰ ਜਾਂ ਲੁਧਿਆਣੇ ਨੂੰ 30 ਨਵੇਂ CEO ਦੇਣ ਦਾ।
ਜਿਹੜੇ 30 CEO ਹੈ, ਉਹਦੇ ਵਿੱਚ ਅਸੀਂ ਸਰਵਿਸ ਇੰਡਸਟਰੀ ਨੂੰ ਵੀ ਇੰਗੇਜ ਕਰ ਰਹੇ ਹਾਂ, ਮੈਨੂਫੈਕਚਰਿੰਗ ਇੰਡਸਟਰੀ ਨੂੰ ਵੀ ਇੰਗੇਜ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਐਗਰੀ ਫਾਰਮਿੰਗ ਬਿਜ਼ਨਸ ਹੈ ਤੇ ਓਵਰਆਲ ਜਿੰਨੇ ਵੀ CEOs ਨੇ ਸਾਡੇ, ਉਹ ਵੇਸਟ ਮੈਨੇਜਮੈਂਟ ਨਾਲ ਹੀ ਜੁੜੇ ਰਹਿਣ, ਠੀਕ ਹੈ। ਉਹ ਕਿਤੇ ਨਾ ਕਿਤੇ ਇੱਕ ਸਸਟੇਨੇਬਲ ਬਿਜ਼ਨਸ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਪੇਪਰ ਵੇਸਟ ਤੋਂ ਇੱਕ ਪੈਨਸਲ ਬਣੀ ਹੋਈ ਹੈ, ਇੱਕ ਪੈਨ ਬਣਿਆ ਹੋਇਆ ਵਾ।
ਸਭ ਤੋਂ ਪਹਿਲਾਂ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ, ਬਟ ਸੀਗਾ ਕਿ ਹਾਂ, ਇਸ ਚੀਜ਼ ਨੂੰ ਕਰਨਾ। ਸੋ ਅਸੀਂ ਪਹਿਲਾਂ ਮਸ਼ੀਨਰੀ ਦੀ ਟੈਕਨੋਲੋਜੀ ਨੂੰ ਸਮਝਣ ਲਈ ਇੱਕ ਟੀਮ ਨਾਲ ਕਨੈਕਟ ਕੀਤਾ। ਫਿਰ ਉਸ ਬੰਦੇ ਨੇ ਸਾਨੂੰ ਇੱਕ ਵੇਸਟ ਮਟੀਰੀਅਲ ਤੋਂ ਹੀ ਮਸ਼ੀਨਰੀ ਕ੍ਰੀਏਟ ਕਰਕੇ ਦਿੱਤੀ ਤੇ ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਮਸ਼ੀਨਰੀ ਆ ਗਈ। ਉਸ ਤੋਂ ਬਾਅਦ ਅਸੀਂ ਇਹਦੀ ਮੇਕਿੰਗ ਪ੍ਰੋਸੈਸ ਦੇ ਵੱਲ ਗਏ। ਹੁਣ ਤੁਹਾਡੇ ਕੋਲ ਭੁੱਖ ਹੋਵੇ ਨਮਕੀਨ ਖਾਣ ਦੀ, ਮੈਂ ਤੁਹਾਡੇ ਅੱਗੇ ਮਿੱਠੇ ਦਾ ਲੰਗਰ ਲਾਵਾਂ, ਤੁਸੀਂ ਨਹੀਂ ਖਾਓਗੇ। ਸੋ ਸਭ ਤੋਂ ਪਹਿਲਾਂ ਦੇਖਣਾ ਹੁੰਦਾ ਕਿ ਉਸ ਬੱਚੇ ਦੇ ਅੰਦਰ ਭੁੱਖ ਕਿਸ ਚੀਜ਼ ਦੀ ਹੈ, ਉਹ ਕਿਹੜੀ ਸਾਈਡ ਤੁਰਨਾ ਚਾਹੁੰਦਾ।
ਲੁਧਿਆਣੇ 'ਚ ਬਹੁਤ ਵੱਡਾ ਕੂੜੇ ਦਾ ਡੰਪ ਲੱਗਿਆ ਹੋਇਆ ਵਾ। ਤੁਹਾਡੀ ਨਿਗਾਹ 'ਚ ਡੰਪ ਆ ਜਾਂ ਕੀ ਆ ਉਹ?
ਸਟਾਰਟਿੰਗ ਤੋਂ ਹੀ ਇਹ ਜਿਹੜਾ ਸਵਿਚ ਫੋਰ ਚੇਂਜ ਫਾਊਂਡੇਸ਼ਨ ਅਸੀਂ ਫਾਊਂਡ ਕੀਤਾ ਸੀਗਾ, ਉਹ ਇਸ ਨਜ਼ਰੀਏ ਨਾਲ ਕੀਤਾ ਸੀ ਕਿ ਅਸੀਂ ਵਿਅਰਥ ਤੋਂ ਨਾ Worth ਕ੍ਰੀਏਟ ਕਰੀਏ। ਮੇਰੇ ਲਈ ਤਾਂ ਵਿਅਰਥ ਨਹੀਂ ਹੈ ਉਹ, ਮੈਂ ਤਾਂ ਉਹਦੇ ਵਿੱਚ ਵੀ Worth ਲੱਭਦਾ। ਜੇ Worth ਹੈਗੀ ਹੈ ਤਾਂ ਹੀ ਇੰਨੇ ਸਾਰੇ ਏਜੰਸੀ, ਇੰਨੇ ਸਾਰੇ ਕਾਰਪੋਰੇਟਸ ਵੀ ਵੇਸਟ ਮੈਨੇਜਮੈਂਟ ਦੇ ਵਿੱਚ ਕੰਮ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਵਿਚਕਾਰ ਇੱਕ ਖਾਸ ਨਵੀਂ ਮੁਲਾਕਾਤ ਲੈ ਕੇ। ਅੱਜ ਦੀ ਮੁਲਾਕਾਤ ਖਾਸ ਰਹੂਗੀ ਉਹਨਾਂ ਲਈ ਜਿਹੜੇ ਆਪਣਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਨੇ। ਸਾਡੇ ਨਾਲ ਇੱਕ ਨੌਜਵਾਨ ਮੌਜੂਦ ਰਹਿਣਗੇ ਜਿਨ੍ਹਾਂ ਨੇ ਸੁਪਨਾ ਲਿੱਤਾ ਵਾ ਕਿ ਅਸੀਂ ਪੰਜਾਬ ਨੂੰ, ਲੁਧਿਆਣੇ ਨੂੰ ਨਵੇਂ 30 CEO ਦਈਏ। ਉਹ ਸੁਪਨਾ ਕਿਵੇਂ ਪੂਰਾ ਹੋਊਗਾ, ਸਵਾਗਤ ਕਰਦੇ ਹਾਂ। ਸਾਡੇ ਨਾਲ ਮੌਜੂਦ ਰਹਿਣਗੇ ਗੌਰਵ ਜੀ। ਗੌਰਵ ਜੀ, ਸਵਾਗਤ ਕਰਦੇ Vasda Punjab ਦਾ।
Thank you sir, thank you.
ਜੇ ਆਪਾਂ ਗੱਲ ਕਰੀਏ, ਤੁਸੀਂ ਸੁਪਨਾ ਲਿੱਤਾ ਪੰਜਾਬ ਨੂੰ ਜਾਂ ਲੁਧਿਆਣੇ ਨੂੰ 30 ਨਵੇਂ CEO ਦੇਣ ਦਾ, ਕਾਰਨ ਕੀ ਆ, ਕਿ ਅਜਿਹਾ ਕੀ ਸੋਚਿਆ?
ਐਕਚੁਅਲ ਕੀ ਹੈ ਕਿ ਤੁਹਾਨੂੰ ਪਤਾ ਹੈ ਆਕਾਸ਼ ਜੀ, ਅਸੀਂ ਇੱਕ ਫਾਊਂਡੇਸ਼ਨ ਚਲਾ ਰਹੇ ਹਾਂ, ਸਵਿਚ ਫੋਰ ਚੇਂਜ ਫਾਊਂਡੇਸ਼ਨ, ਜਿਹਦੇ ਵਿੱਚ ਅਸੀਂ 3E ਤੇ ਕੰਮ ਕਰ ਰਹੇ ਹਾਂ: ਐਨਵਾਇਰਮੈਂਟ, ਐਮਪਾਵਰਮੈਂਟ ਔਰ ਐਜੂਕੇਸ਼ਨ। ਤੇ ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ ਵੇਸਟ ਟੂ ਵਿਜ਼ਡਮ, ਜਿਹਦੇ ਵਿੱਚ ਅਸੀਂ ਲੋਕਾਂ ਦੇ ਘਰੋਂ ਅਲੱਗ-ਅਲੱਗ ਤਰੀਕੇ ਦੇ ਵੇਸਟ ਕਲੈਕਟ ਕਰਕੇ ਲੈ ਕੇ ਆਉਂਦੇ ਹਾਂ ਤੇ ਉਸ ਤੋਂ ਫਿਰ ਅਲੱਗ-ਅਲੱਗ ਤਰੀਕੇ ਦੇ ਪ੍ਰੋਡਕਟਸ ਮੇਕਿੰਗ ਕਰਦੇ ਹਾਂ। ਐਵਰੀ ਸੈਗਮੈਂਟ ਜਿੰਨਾ ਵੀ, ਜਿਵੇਂ ਮੰਨ ਲਓ ਕਿ ਫੈਬਰਿਕ ਆ ਰਿਹਾ ਜਾਂ ਪਲਾਸਟਿਕ ਆ ਰਿਹਾ, ਵੁਡਨ ਵੇਸਟ ਜਾਂ ਇਲੈਕਟ੍ਰੋਨਿਕ ਵੇਸਟ, ਹਰ ਵੇਸਟ ਨੂੰ ਰਿਸਾਈਕਲ ਜਾਂ ਅਪਸਾਈਕਲ ਕਰਨ ਲਈ ਇੱਕ ਸਟਾਰਟਅਪ ਖੜਾ ਹੋ ਸਕਦਾ ਹੈ।
ਸੋ ਆਲਰੇਡੀ ਅਸੀਂ ਇੱਕ ਜਰਨੀ ਕਰ ਰਹੇ ਹਾਂ ਐਨਵਾਇਰਮੈਂਟ, ਐਮਪਾਵਰਮੈਂਟ ਔਰ ਐਜੂਕੇਸ਼ਨ ਦਾ। ਸੋ ਇਸ ਈਅਰ ਅਸੀਂ ਟਾਰਗੇਟ ਲਿੱਤਾ ਹੈ ਕਿ ਅਸੀਂ ਭਾਵੇਂ ਸਮਾਲਰ ਕਰਵਾਈਏ, ਲੇਕਿਨ ਸਟਾਰਟਅਪਸ ਕਰਵਾਈਏ, ਬੱਚਿਆਂ ਨੂੰ ਜ਼ਿਆਦਾ ਸਟਾਰਟਅਪਸ ਵੱਲ ਪੁਸ਼ ਕਰੀਏ ਤੇ ਉਹਦੇ ਲਈ ਅਸੀਂ ਇੱਕ ਐਫਰਟਸ ਕਰ ਰਹੇ ਹਾਂ। ਤੇ ਇੱਕ ਦੋ ਸਟਾਰਟਅਪਸ ਜਿਹੜੇ ਨੇ ਸਮਾਲਰ ਲੈਵਲ ਤੇ ਅਸੀਂ ਸਟਾਰਟ ਵੀ ਕਰਵਾ ਚੁੱਕੇ ਹਾਂ ਤੇ ਬਾਕੀ ਜਰਨੀ ਜਾਰੀ ਹੈ।
ਜੇ ਆਪਾਂ ਗੱਲ ਕਰੀਏ ਲੁਧਿਆਣੇ ਦੇ ਵਿੱਚ, ਜੇ ਲੁਧਿਆਣੇ ਦੀ ਗੱਲ ਕਰਦੇ ਹਾਂ, ਲੁਧਿਆਣੇ 'ਚ ਵੇਸਟ ਮੈਨੇਜਮੈਂਟ ਦੀ ਬਹੁਤ ਦਿੱਕਤ ਹੋ ਰਹੀ ਆ, ਵੇਸਟ ਹੀ ਵੇਸਟ ਆ। ਵੇਸਟ ਤੋਂ ਆਪਾਂ ਇੱਕ ਆਪਣਾ ਬਿਜ਼ਨਸ ਕਿਵੇਂ ਸਟਾਰਟਅਪ ਕਰ ਸਕਦੇ ਹਾਂ, ਕੀ ਆਈਡੀਆ ਵਾ?
ਵੇਸਟ ਦੇ ਵਿੱਚ ਦੇਖੋ, ਵੇਸਟ ਦੇ ਵਿੱਚ ਬਹੁਤ ਤਰੀਕੇ ਦੇ ਮਟੀਰੀਅਲ ਆਉਂਦੇ ਆ, ਠੀਕ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਨੂੰ ਆਈਡੈਂਟੀਫਾਈ ਕਰਨਾ ਪੈਣਾ ਕਿਸੇ ਇੱਕ ਨੂੰ ਜੇ ਸਟਾਰਟਅਪ ਕਰਨਾ ਹੈ, ਠੀਕ ਹੈ। ਜੇ ਤੁਸੀਂ ਰਿਸਾਈਕਲਿੰਗ ਕਰਨੀ ਹੈ, ਅਪਸਾਈਕਲਿੰਗ ਕਰਨੀ ਹੈ, ਕਰਨਾ ਕਿਸ ਤਰੀਕੇ ਨਾਲ ਹੈ, ਠੀਕ ਹੈ। ਸੋਲੂਸ਼ਨ ਤੁਹਾਡੇ ਕੋਲ ਕੀ ਹੈ ਉਸ ਵੇਸਟ ਮਟੀਰੀਅਲ ਨੂੰ ਦੁਬਾਰਾ ਰਿਸਾਈਕਲ ਜਾਂ ਅਪਸਾਈਕਲ ਕਰਨ ਦਾ। ਸੋ ਜਦ ਤੱਕ ਤੁਹਾਡਾ ਇਹ ਕਲੀਅਰ ਨਹੀਂ ਹੋਏਗਾ, ਤੁਸੀਂ ਸਟਾਰਟਅਪ ਨਹੀਂ ਕਰ ਸਕਦੇ। ਬਟ ਅਸੀਂ ਕੀ ਕਰ ਰਹੇ ਹਾਂ ਕਿ ਜਿਵੇਂ ਪੇਪਰ ਹੈ, ਪੇਪਰ ਤੋਂ ਪੈਨਸਿਲ ਬਣਾ ਰਹੇ ਹਾਂ। ਜਿਹੜੇ ਕਤਰਨ ਲੋਕਾਂ ਦੇ ਬੁਟੀਕ ਤੋਂ ਨਿਕਲਦੇ ਆ, ਟੇਲਰ ਤੋਂ ਨਿਕਲਦੇ ਜਾਂ ਹੌਜਰੀ ਤੋਂ ਨਿਕਲਦੇ, ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਜਨਰੇਟ ਹੁੰਦਾ, ਅਸੀਂ ਉਸ ਤੋਂ ਵੀ ਪ੍ਰੋਡਕਟ ਬਣਾ ਰਹੇ ਹਾਂ। ਵੁਡਨ ਵੇਸਟ ਤੋਂ ਪ੍ਰੋਡਕਟ ਬਣਾ ਰਹੇ ਹਾਂ। ਸੋ ਇਸ ਤਰੀਕੇ ਨਾਲ ਤੁਹਾਨੂੰ ਆਈਡੈਂਟੀਫਾਈ ਕਰਨਾ ਪੈਣਾ ਕਿ ਕਿਹੜੇ ਵੇਸਟ ਮਟੀਰੀਅਲ ਨੂੰ ਤੁਸੀਂ ਪ੍ਰੋਡਕਟ ਦੇ ਵਿੱਚ ਕਨਵਰਟ ਕਰਨਾ ਹੈ, ਕਿਹੜੇ ਪ੍ਰੋਡਕਟ ਦੇ ਵਿੱਚ ਕਨਵਰਟ ਕਰਨਾ ਹੈ ਤੇ ਉਸ ਪ੍ਰੋਡਕਟ ਦਾ ਮਾਰਕੀਟ ਕੈਪ ਕਿੰਨਾ ਵੱਡਾ ਹੈ, ਮਾਰਕੀਟ 'ਚ ਡਿਮਾਂਡ ਹੈ ਵੀ ਕਿ ਨਹੀਂ ਹੈ। ਇਹ ਨਾ ਹੋਵੇ ਕਿ ਤੁਸੀਂ ਆਪਣੇ ਪੈਟ ਬੋਟਲ ਨੂੰ ਕੱਟ ਕੇ, ਉਹਨੂੰ ਕਲਰ ਕਰਕੇ ਗਮਲੇ ਬਣਾ ਰਹੇ ਹੋ, ਜਿਹੜਾ ਵਿਕਦਾ ਨਹੀਂ। ਉਹ ਤੁਸੀਂ ਡੇਕੋਰ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ, ਠੀਕ ਹੈ, that's a good, but ਤੁਸੀਂ ਉਹਨੂੰ ਮਾਰਕੀਟ ਨਹੀਂ ਕਰ ਸਕਦੇ, ਠੀਕ ਹੈ। ਇੱਕ ਟਾਈਮ ਤੋਂ ਬਾਅਦ ਕੀ ਹੋਣਾ ਕਿ ਉਹ ਵੀ ਡੈਕੋਰੇਸ਼ਨ ਵਾਲਾ ਜਿਹੜਾ ਆਈਟਮ, ਉਹ ਵੀ ਵਾਪਸ ਲੈਂਡਫਿਲਸ 'ਚ ਜਾਂ ਵੇਸਟ ਮਟੀਰੀਅਲ ਦੇ ਵਿੱਚ ਹੀ ਜਾਣਾ। ਸੋ ਸਾਨੂੰ ਸਮਝਣਾ ਪੈਣਾ ਕਿ ਕਿਹੜੀ ਚੀਜ਼ ਆਪਾਂ ਰਿਸਾਈਕਲਿੰਗ ਲਈ ਦਈਏ, ਕਿਹੜੀ ਚੀਜ਼ ਅਪਸਾਈਕਲ ਹੋ ਸਕਦੀ ਹੈ, ਠੀਕ ਹੈ, ਕਿਹੜੀ ਚੀਜ਼ ਨੂੰ ਆਪ ਆਪਣੇ ਘਰ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਸੋ ਵੇਸਟ ਮੈਨੇਜਮੈਂਟ ਇੱਕ ਵੱਡਾ ਸੈਗਮੈਂਟ ਹੈ। ਮੇਜਰ ਆਪਾਂ ਸਟਾਰਟ ਕਰ ਰਹੇ ਸੀ ਕਿ 30 CEO ਹੈ ਨਾ, ਜਿਹੜੇ 30 CEO ਹੈ, ਉਹਦੇ ਵਿੱਚ ਅਸੀਂ ਸਰਵਿਸ ਇੰਡਸਟਰੀ ਨੂੰ ਵੀ ਇੰਗੇਜ ਕਰ ਰਹੇ ਹਾਂ, ਮੈਨੂਫੈਕਚਰਿੰਗ ਇੰਡਸਟਰੀ ਨੂੰ ਵੀ ਇੰਗੇਜ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਐਗਰੀ ਫਾਰਮਿੰਗ ਬਿਜ਼ਨਸ ਹੈ, ਉਹਦੇ ਲਈ ਵੀ ਅਸੀਂ ਤਿਆਰ ਕਰ ਰਹੇ ਹਾਂ। ਤੇ ਓਵਰਆਲ ਜਿੰਨੇ ਵੀ ਸੀਈਓ ਨੇ ਸਾਡੇ, ਉਹ ਵੇਸਟ ਮੈਨੇਜਮੈਂਟ ਨਾਲ ਹੀ ਜੁੜੇ ਰਹਿਣਗੇ, ਠੀਕ ਹੈ। ਉਹ ਕਿਤੇ ਨਾ ਕਿਤੇ ਇੱਕ ਸਸਟੇਨੇਬਲ ਬਿਜ਼ਨਸ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਤੁਹਾਡਾ ਬਿਜ਼ਨਸ ਮੈਂ ਸਾਈਡ ਤੇ ਰੱਖਿਆ ਵਾ, ਇਹ ਵੀ ਤੁਹਾਨੂੰ ਦੱਸ ਦਈਏ। ਇਹ ਪੇਪਰ ਵੇਸਟ ਤੋਂ ਇੱਕ ਪੈਨਸਲ ਬਣੀ ਹੋਈ ਹੈ, ਇੱਕ ਪੈਨ ਬਣਿਆ ਹੋਇਆ ਵਾ। ਜੇ ਆਪਾਂ ਗੱਲ ਕਰੀਏ ਇਹਦੀ ਮੈਨੂਫੈਕਚਰਿੰਗ ਤੱਕ ਜਾਂ ਇਹਦੀ ਕੀ ਬਣਿਆ ਵਾ, ਕਿਵੇਂ ਦਿਮਾਗ 'ਚ ਆਇਆ, ਕੀ ਆਈਡੀਆ ਸੀ?
ਇਹ ਕੋਈ ਮੇਰਾ ਪਰਸਨਲ ਆਈਡੀਆ ਨਹੀਂ ਹੈ ਨਿਊਜ਼ਪੇਪਰ ਤੋਂ ਪੈਨਸਿਲ ਬਣਾਉਣ ਦਾ ਜਾਂ ਪੈਨ ਬਣਾਉਣ ਦਾ। ਇਹ ਆਲਰੇਡੀ ਮੇਰੇ ਸਟਾਰਟ ਕਰਨ ਤੋਂ ਪਹਿਲੇ ਤੋਂ ਹੀ ਚੱਲ ਰਿਹਾ ਸੀ, ਠੀਕ ਹੈ। ਸਾਡੇ ਕੋਲ ਨਿਊਜ਼ਪੇਪਰ ਆ ਰਹੇ ਸੀਗੇ, ਅਸੀਂ ਦੇਖਿਆ ਕਿ ਬਾਕੀ ਸਟੇਟਾਂ ਦੇ ਵਿੱਚ ਚੱਲ ਰਿਹਾ ਤੇ ਇਹਦੇ ਬਾਰੇ ਰਿਸਰਚ ਕਰਨਾ ਸਟਾਰਟ ਕੀਤਾ ਤਾਂ ਸਾਨੂੰ ਪਤਾ ਲੱਗਿਆ ਕਿ ਇਹਦੀ ਮਸ਼ੀਨਰੀ ਕੋਸਟਿੰਗ ਜਿਹੜੀ ਹੈ, ਉਹ ਅਰਾਊਂਡ 12 ਤੋਂ 15 ਲੱਖ ਰੁਪਏ ਹੈ। ਦੂਜੀ ਗੱਲ, ਇਹਦਾ ਇੱਕ ਰਾਅ ਮਟੀਰੀਅਲ ਜਿਹੜਾ ਹੁੰਦਾ, ਇਹਦੇ ਵਿੱਚ LED lead ਪੈਂਦੇ ਗ੍ਰੇਫਾਈਟ ਦੇ, ਠੀਕ ਹੈ। ਸੋ ਉਹ ਵੀ ਇੱਥੇ ਅਵੇਲੇਬਲ ਨਹੀਂ ਸੀਗਾ ਲੋਕਲ, ਉਹ ਗੁਜਰਾਤ ਤੋਂ ਹੀ ਸੋਰਸ ਕਰਨਾ ਪੈਣਾ। ਸਭ ਤੋਂ ਪਹਿਲਾਂ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ, ਬਟ ਸੀਗਾ ਕਿ ਹਾਂ, ਇਸ ਚੀਜ਼ ਨੂੰ ਕਰਨਾ।
ਸੋ ਅਸੀਂ ਪਹਿਲਾਂ ਮਸ਼ੀਨਰੀ ਦੀ ਟੈਕਨੋਲੋਜੀ ਨੂੰ ਸਮਝਣ ਲਈ ਇੱਕ ਟੀਮ ਨਾਲ ਕਨੈਕਟ ਕੀਤਾ। ਫਿਰ ਉਸ ਬੰਦੇ ਨੇ ਸਾਨੂੰ ਇੱਕ ਵੇਸਟ ਮਟੀਰੀਅਲ ਤੋਂ ਹੀ ਮਸ਼ੀਨਰੀ ਕ੍ਰੀਏਟ ਕਰਕੇ ਦਿੱਤੀ।
ਠੀਕ ਹੈ ਜੀ।
ਠੀਕ ਹੈ, ਤੇ ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਮਸ਼ੀਨਰੀ ਆ ਗਈ, ਉਸ ਤੋਂ ਬਾਅਦ ਅਸੀਂ ਇਹਦੀ ਮੇਕਿੰਗ ਪ੍ਰੋਸੈਸ ਦੇ ਵੱਲ ਗਏ।
ਜੇ ਆਪਾਂ ਗੱਲ ਕਰੀਏ, ਤੁਸੀਂ ਕਿਹਾ 12 ਤੋਂ 13 ਲੱਖ ਰੁਪਏ ਦੀ ਆ, ਤੁਸੀਂ ਵੇਸਟ ਮੈਨੇਜਮੈਂਟ ਤੋਂ ਬਣਾਈ ਆ, ਵੇਸਟ ਤੋਂ ਬਣਾਈ ਆ, ਕਿੰਨੇ ਕੁ ਪੈ ਗਈ ਤੁਹਾਨੂੰ?
ਇਹ ਸਰ ਓਵਰਆਲ ਕੋਸਟਿੰਗ ਜੇ ਮਸ਼ੀਨਰੀ ਸੈਟਅਪ ਦੀ ਕਰੀਏ ਤਾਂ 3 ਤੋਂ 3.5 ਲੱਖ ਰੁਪਏ ਦੀ ਪੈ ਗਈ, ਕਿਉਂਕਿ ਇੱਕ ਜਿਹੜਾ ਮੇਜਰ ਰੋਲਿੰਗ ਮਸ਼ੀਨ ਹੈ, ਉਹ ਅਸੀਂ ਵੇਸਟ ਮਟੀਰੀਅਲ ਤੋਂ ਬਣਾਇਆ, ਬਾਕੀ ਜਿਹੜੇ ਕਟਰ ਔਰ ਗ੍ਰਾਈਂਡਰ ਹੈ, ਉਹ ਨਵਾਂ ਹੀ ਯੂਜ਼ ਕਰਨਾ ਪੈਂਦਾ। ਸੋ ਇਹ ਸਾਰਾ ਸੈਗਮੈਂਟ।
ਜੇ ਕਿਸੇ ਨੇ ਇਹ ਬਿਜ਼ਨਸ ਸੈਟਅਪ ਕਰਨਾ ਵਾ ਤਾਂ ਕਿੰਨਾ ਇਨਕਮ ਜਨਰੇਟ ਹੋਊਗੀ ਜਾਂ ਕਿੰਨੀ ਲੱਗੂ ਆਪਣੇ?
ਸਰ ਦੇਖੋ, ਪ੍ਰੀ ਜਜਮੈਂਟ ਕਰਨਾ ਕਿਸੇ ਵੀ ਬਿਜ਼ਨਸ ਲਈ ਇਮੀਡੀਏਟਲੀ ਸਹੀ ਨਹੀਂ ਹੁੰਦਾ, ਜਦ ਤੱਕ ਅਸੀਂ ਉਹਨੂੰ ਪ੍ਰੈਕਟੀਕਲ ਲੈਵਲ ਤੇ ਲੈ ਜਾ ਕੇ ਜਾਂ ਪਾਇਲਟ ਲੈਵਲ ਤੇ ਲੈ ਜਾ ਕੇ ਨਾ ਕਰੀਏ। ਬਟ ਇਹ ਹੈ ਕਿ ਜੇ ਇੱਕ ਫੁੱਲ ਟਾਈਮ ਬਿਜ਼ਨਸਮੈਨ ਦੇ ਤਰੀਕੇ ਨਾਲ ਕਈ ਬੰਦੇ ਕਰ ਰਹੇ ਨੇ ਮਾਰਕੀਟ 'ਚ, ਤਾਂ ਵਧੀਆ ਅਰਨਿੰਗ ਵੀ ਕਰ ਰਹੇ। ਆਲਮੋਸਟ ਤੁਸੀਂ ਦੇਖੋਗੇ ਕਿ ਕਈ ਵੱਡੇ ਬਿਜ਼ਨਸ, ਤੁਸੀਂ Amazon ਵਗੈਰਾ ਤੇ ਚਲੇ ਜਾਓ ਜਾਂ ਗਲੋਬਲੀ ਕਿਸੇ ਵੀ ਸਾਈਟ ਤੇ ਚਲੇ ਜਾਓ, ਨਿਊਜ਼ਪੇਪਰ ਪੈਨਸਿਲਸ ਆਰਾਮ ਨਾਲ ਅਵੇਲੇਬਲ ਹੈ ਤੇ ਕਾਫੀ ਵਧੀਆ ਪ੍ਰਾਈਸ ਤੇ ਵਿਕ ਵੀ ਰਹੇ ਹੈ ਤੇ ਅੱਗੇ ਗਵਰਨਮੈਂਟ ਵੀ ਇਹਨੂੰ ਅਡਾਪਟ ਕਰ ਰਹੀ ਹੈ।
ਜੇ ਆਪਾਂ ਗੱਲ ਕਰੀਏ, ਜੇ ਲੁਧਿਆਣੇ 'ਚ ਰਹਿ ਕੇ ਲੁਧਿਆਣੇ ਦਾ ਕੋਈ ਸਟੂਡੈਂਟ ਜਾਂ ਕੋਈ ਯੰਗ ਤੁਹਾਡੇ ਕੋਲ ਆਉਂਦਾ ਵਾ ਤਾਂ ਪਹਿਲਾ Business Idea ਕਿਹੜਾ ਦਿਓਗੇ ਉਹਨਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਮੈਂ ਆਪਣਾ ਕੋਈ ਆਈਡੀਆ ਦੇਣ ਤੋਂ ਪਹਿਲਾਂ ਉਸ ਬੱਚੇ ਦਾ ਇੰਟਰਸਟ ਦੇਖਣਾ ਹੁੰਦਾ ਕਿ ਉਹਦਾ ਪਰਸਨਲ ਇੰਟਰਸਟ ਕੀ ਹੈ। ਠੀਕ ਹੈ, ਹੁਣ ਤੁਹਾਡੇ ਕੋਲ ਭੁੱਖ ਹੋਵੇ ਨਮਕੀਨ ਖਾਣ ਦੀ, ਮੈਂ ਤੁਹਾਡੇ ਅੱਗੇ ਮਿੱਠੇ ਦਾ ਲੰਗਰ ਲਾਵਾਂ, ਤੁਸੀਂ ਨਹੀਂ ਖਾਓਗੇ। ਸੋ ਸਭ ਤੋਂ ਪਹਿਲਾਂ ਦੇਖਣਾ ਹੁੰਦਾ ਕਿ ਉਸ ਬੱਚੇ ਦੇ ਅੰਦਰ ਭੁੱਖ ਕਿਸ ਚੀਜ਼ ਦੀ ਹੈ, ਉਹ ਕਿਹੜੀ ਸਾਈਡ ਤੁਰਨਾ ਚਾਹੁੰਦਾ। ਹੁਣ ਕਈ ਬੱਚੇ ਆਉਂਦੇ ਆ ਜਿਨ੍ਹਾਂ ਦੇ ਦਿਮਾਗ 'ਚ ਇਹ ਹੁੰਦਾ ਕਿ ਯਾਰ ਇਹ ਤਾਂ ਕਚਰਾ ਹੈ, ਅਸੀਂ ਕਚਰੇ ਦਾ ਕੰਮ ਨਹੀਂ ਕਰਨਾ। ਠੀਕ ਹੈ, ਨਾ ਕਰੋ। We have different startup, tech startups, ਉਹਦੇ ਵਿੱਚ ਇੰਗੇਜ ਹੋ ਜਾਓ। ਠੀਕ ਹੈ, because ਅਸੀਂ ਮੈਨੂਫੈਕਚਰਿੰਗ ਤੋਂ ਮਾਰਕੀਟਿੰਗ ਤੱਕ ਦਾ ਕੰਪਲੀਟਲੀ ਸੈਗਮੈਂਟ ਇਨ ਹਾਊਸ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੇ ਆਪਾਂ ਗੱਲ ਕਰੀਏ, ਕਿਸੇ ਜਵਾਕ ਨੂੰ ਟ੍ਰੇਨਿੰਗ ਤੱਕ ਦਿਓਗੇ, ਪ੍ਰੋਡਕਸ਼ਨ ਤੋਂ ਲੈ ਕੇ ਮਾਰਕੀਟਿੰਗ ਤੱਕ?
ਐਗਜ਼ੈਕਟਲੀ, ਕੰਪਲੀਟ ਟ੍ਰੇਨਿੰਗ ਹੋਏਗੀ ਕਿ ਇਵਨ ਕਿ ਤੁਸੀਂ ਉਹਨੂੰ ਉਹਦਾ ਇਨਵੈਂਟਰੀ ਕਿਵੇਂ ਮੈਨੇਜ ਕਰਨਾ ਹੈ, ਉਹਦੀ ਬ੍ਰਾਂਡਿੰਗ ਕਿਵੇਂ ਬਿਲਡ ਅਪ ਕਰਨੀ ਹੈ, ਉਹ ਸਾਰੀ ਚੀਜ਼ਾਂ ਅਸੀਂ ਨਾਲ ਸਪੋਰਟ ਵੀ ਦੇਵਾਂਗੇ ਤੇ ਟ੍ਰੇਨਿੰਗ।
ਜੇ ਆਪਾਂ ਗੱਲ ਕਰੀਏ, ਲੁਧਿਆਣੇ 'ਚ ਬਹੁਤ ਵੱਡਾ ਕੂੜੇ ਦਾ ਡੰਪ ਲੱਗਿਆ ਹੋਇਆ ਵਾ, ਤੁਹਾਡੀ ਨਿਗਾਹ 'ਚ ਡੰਪ ਆ ਜਾਂ ਕੀ ਆ ਉਹ?
ਦੇਖੋ, ਮੇਰੇ ਹਿਸਾਬ ਨਾਲ ਕੁਝ ਵੀ ਸਾਡਾ ਨਾ ਨਜ਼ਰੀਏ ਨਾਲ ਹੀ ਡਿਪੈਂਡ ਕਰਦਾ ਹੈ ਤੇ ਸਟਾਰਟਿੰਗ ਤੋਂ ਹੀ ਇਹ ਜਿਹੜਾ ਸਵਿਚ ਫੋਰ ਚੇਂਜ ਫਾਊਂਡੇਸ਼ਨ ਅਸੀਂ ਫਾਊਂਡ ਕੀਤਾ ਸੀਗਾ, ਉਹ ਇਸ ਨਜ਼ਰੀਏ ਨਾਲ ਕੀਤਾ ਸੀ ਕਿ ਅਸੀਂ ਵਿਅਰਥ ਤੋਂ ਨਾ Worth ਕ੍ਰੀਏਟ ਕਰੀਏ। ਠੀਕ ਹੈ, ਸੋ ਮੇਰੇ ਲਈ ਤਾਂ ਵਿਅਰਥ ਨਹੀਂ ਹੈ ਉਹ, ਮੈਂ ਤਾਂ ਉਹਦੇ ਵਿੱਚ ਵੀ Worth ਲੱਭਦਾ। ਜੇ Worth ਹੈਗੀ ਹੈ ਤਾਂ ਹੀ ਇੰਨੇ ਸਾਰੇ ਏਜੰਸੀਜ਼, ਇੰਨੇ ਸਾਰੇ ਕਾਰਪੋਰੇਟਸ ਵੀ ਵੇਸਟ ਮੈਨੇਜਮੈਂਟ ਦੇ ਵਿੱਚ ਕੰਮ ਕਰ ਰਹੀ ਹੈ। ਸੋ ਇਹ ਹੈ ਕਿ ਸਾਨੂੰ ਇਨੀਸ਼ੀਏਟਿਵ ਲੈਣਾ ਪੈਣਾ, ਸਾਡੇ ਯੰਗਸਟਰਸ ਨੂੰ ਆਉਣਾ ਪੈਣਾ ਕਿ ਜੇ ਅਸੀਂ ਵਾਕਈ ਇੱਕ ਸਾਫ ਸੁਥਰਾ ਮਾਹੌਲ, ਇੱਕ ਪਿਆਰਾ ਮਾਹੌਲ ਕਿ ਜਿੱਥੇ ਇੱਕ ਦੂਜੇ ਨਾਲ ਹੱਸ ਖੇਲ ਕੇ ਰਹਿ ਸਕੀਏ, ਕੋਈ ਪ੍ਰੈਸ਼ਰ ਕਲਚਰ ਨਾ ਹੋਵੇ, ਤੇ ਵੱਧ ਤੋਂ ਵੱਧ ਸਟਾਰਟਅਪਸ ਵੱਲ ਤੁਰੀਏ ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਰੋਜ਼ਗਾਰ ਵੀ ਪੈਦਾ ਕਰ ਸਕੀਏ ਪੰਜਾਬ 'ਚ, ਹੈ ਨਾ? ਸੋ ਇਹ ਚੀਜ਼ਾਂ ਲਈ ਤਾਂ ਸਾਨੂੰ ਥੋੜ੍ਹਾ ਜਿਹਾ ਨਜ਼ਰੀਆ ਬਦਲਣਾ ਪੈਣਾ ਆਪਣਾ, ਥੋੜ੍ਹੇ ਜਿਹੇ ਹੈਬਿਟ ਬਦਲਣੇ ਪੈਣੇ ਆ, ਥੋੜ੍ਹੀ ਜਿਹੀ ਸਿਵਿਕ ਸੈਂਸ ਬਦਲਣੀ ਪੈਣੀ ਹੈ, ਕਿਉਂਕਿ ਅਸੀਂ ਜਦੋਂ ਫੰਡਾਮੈਂਟਲ ਰਾਈਟਸ ਦੀ ਲੜਾਈ ਹੁੰਦੀ ਹੈ ਨਾ, ਸਭ ਤੋਂ ਪਹਿਲੇ ਝੰਡੇ ਲੈ ਕੇ ਅੱਗੇ ਹੋ ਜਾਂਦੇ ਹਾਂ, ਲੇਕਿਨ ਜਦੋਂ ਸਾਨੂੰ ਕੋਈ ਫੰਡਾਮੈਂਟਲ ਡਿਊਟੀਜ਼ ਲਈ ਬੋਲਦਾ ਨਾ, ਤਾਂ ਅਸੀਂ ਉਹਨੂੰ ਗਾਲਾਂ ਕੱਢਦੇ ਹਾਂ। ਸੋ ਇਹ ਹੈਬਿਟ ਵੀ ਬਦਲਣਾ ਹੁੰਦਾ।
ਜੇ ਆਪਾਂ ਇੱਕ ਲੋਕਾਂ ਦਾ ਨਜ਼ਰੀਆ ਬਦਲੀ ਕਰਨ ਲਈ ਤੁਹਾਡੇ ਨਜ਼ਰੀਏ ਨਾਲ ਦੇਖਣ ਲੱਗੀਏ ਤਾਂ ਤੁਸੀਂ ਕੂੜੇ ਤੋਂ ਕਿਵੇਂ ਇੱਕ ਹੀਰਾ ਜਨਰੇਟ ਕੀਤਾ, ਦਿਖਾਓ ਸਾਨੂੰ।
ਆਹ ਕਾਫੀ ਸਾਰੀ ਚੀਜ਼ਾਂ ਤੁਸੀਂ ਆਹ ਦੇਖੋ, ਸਿੰਪਲ ਆਹ ਇੱਕ ਲੈਂਪ ਸ਼ੇਡ ਆ।
ਠੀਕ ਹੈ।
ਇਹ ਲੱਕੜ ਦਾ ਟੁਕੜਾ ਹੈ ਜਿਹੜਾ ਰੋਡ ਤੇ ਕਿਸੇ ਸੁੱਟਿਆ ਹੋਣਾ, ਤੁਹਾਡੇ ਲਈ ਤਾਂ ਕਚਰਾ ਜਾਂ ਜਲਾਵਨ ਹੀ ਹੋਣਾ, ਹੈ ਨਾ? ਬਾਲ ਦੋਗੇ ਜਾਂ ਕਿਤੇ ਸਾੜ ਦੋਗੇ। ਮੈਂ ਇਹਨੂੰ ਇੱਕ ਬਿਊਟੀਫੁਲੀ ਲੈਂਪ ਸ਼ੇਡ ਦੇ ਵਿੱਚ ਕਨਵਰਟ ਕਰਤਾ, ਠੀਕ ਹੈ। ਇਹ ਅੱਗੇ ਮਾਰਕੀਟ ਦੇ ਵਿੱਚ ਜਾ ਕੇ ਇੱਕ ਚੰਗੇ ਪ੍ਰਾਈਸ ਤੇ ਵਿਕ ਜਾਂਦਾ, ਠੀਕ ਹੈ। ਸੋ that's ਜਿਵੇਂ ਤੁਸੀਂ ਉਧਰ ਫੈਬਰਿਕ ਦੇ ਦੇਖ ਰਹੇ ਸੀਗੇ, ਤੁਹਾਡੇ ਹੱਥ 'ਚ ਪੇਪਰ ਹੈ, ਹੈ ਨਾ?
ਹਾਂਜੀ,
ਸੋ ਅੱਜ ਕੱਲ੍ਹ ਹੀ ਮੈਂ ਇੱਕ ਲੱਕੜ ਦਾ ਟੁਕੜਾ ਇਧਰ ਸਾਹਮਣੇ ਤੁਸੀਂ ਦੇਖੋਗੇ ਇੱਥੋਂ ਚੱਕਿਆ ਹੋਇਆ, ਠੀਕ ਹੈ। ਹੁਣ ਇਹਦੇ ਵਿੱਚ ਵੀ ਨਜ਼ਰੀਏ ਦਾ ਖੇਲ ਮੈਂ ਸਮਝਾਉਣਾ। ਮੈਂ ਇਹਨੂੰ ਪਲਾਨ ਕਰ ਰਿਹਾ ਸੀਗਾ ਕਿ ਇਹਨੂੰ ਇੱਕ ਫੇਸ ਦਾ ਇਨਗ੍ਰੇਵਿੰਗ ਕਰਕੇ ਤੇ ਵਾਲ ਡੇਕੋਰ ਬਣਾਵਾਂ, ਲੇਕਿਨ ਜਦੋਂ ਮੈਂ ਵਾਲ ਤੇ ਲਗਾਇਆ, ਮੇਰੇ ਨਜ਼ਰੀਏ ਨੇ ਇਹਦੇ ਵਿੱਚ ਇੱਕ ਫੇਸ ਦੇਖਿਆ, ਠੀਕ ਹੈ। ਤੇ ਮੇਰੇ ਨਾਲ ਇੱਕ ਸਟੂਡੈਂਟ ਕੰਮ ਕਰਦੀ ਹੈ, ਉਹਨੂੰ ਦੇਖਿਆ, ਕਹਿੰਦੀ, "ਸਰ, ਇਹਦਾ ਅੱਧਾ ਟੁਕੜਾ ਹੋਰ ਕਿੱਥੋਂ ਮਿਲ ਜਾਏ ਤੇ ਇੱਕ ਹਾਰਟ ਦਾ ਸ਼ੇਪ ਬਣ ਜਾਣਾ ਤੇ ਉਹ ਕਾਫੀ ਵਧੀਆ ਡੇਕੋਰ ਬਣ ਜਾਏ।" ਸੋ it's all about ਕਿ ਤੁਹਾਡਾ ਨਜ਼ਰ ਕਿਸ ਚੀਜ਼ ਨੂੰ, ਕਿਸੇ ਇਨਸਾਨ ਨੂੰ ਵੀ ਕਿਸ ਨਜ਼ਰੀਏ ਨਾਲ ਦੇਖ ਰਿਹਾ। ਜੇ ਮੈਂ ਤੁਹਾਨੂੰ ਆਪਣੇ ਗੰਦੇ ਨਜ਼ਰੀਏ ਨਾਲ ਦੇਖੂੰਗਾ ਨਾ, ਤੁਸੀਂ ਜਿੰਨੇ ਮਰਜ਼ੀ ਚੰਗੇ ਹੋ ਦੁਨੀਆ ਲਈ, ਮੇਰੇ ਲਈ ਬੁਰੇ ਬਣ ਜਾਓ, ਠੀਕ ਹੈ। ਸੋ ਆਪਣਾ ਨਜ਼ਰੀਆ ਪਿਉਰੀਫਾਈ ਕਰੋ, ਆਪਣਾ ਜਿਹੜਾ ਇੰਟਰਨਲ ਵਾਈਬਸ ਹੈ ਕਿਸੇ ਚੀਜ਼ ਨੂੰ ਦੇਖਣ ਦਾ, ਕਿਸੇ ਇਨਸਾਨ ਨੂੰ ਵੇਖਣ ਦਾ, ਉਹ ਜਦੋਂ ਤੁਸੀਂ ਪਿਓਰ ਕਰੋਗੇ, ਤੁਹਾਨੂੰ ਹਰ ਚੀਜ਼ਾਂ ਦੇ ਵਿੱਚ, ਕੀਚੜ ਦੇ ਵਿੱਚ ਵੀ ਤੁਹਾਨੂੰ ਕਮਲ ਦਿਖਣਾ ਹੀ। ਸੋ
ਜੇ ਆਪਾਂ ਗੱਲ ਕਰੀਏ, ਤੁਸੀਂ ਇਹ ਪਛਾਣ ਕਰ ਲਈ ਤੇ ਕ੍ਰੀਏਟੀਵਿਟੀ ਕਰ ਲਈ, ਤਾਂ ਕ੍ਰੀਏਟੀਵਿਟੀ ਦਾ ਤੁਹਾਨੂੰ ਫਾਇਦਾ ਕੀ ਹੋਊਗਾ, ਤੁਹਾਨੂੰ ਕਿੰਨਾ ਪ੍ਰੋਫਿਟ ਮਿਲੂਗਾ ਜਾਂ ਕੀ ਸੇਲ ਮਾਰਕੀਟ ਦਾ?
ਦੇਖੋ, ਐਕਚੁਅਲ ਦੇ ਵਿੱਚ ਕੋਈ ਵੀ ਪ੍ਰੋਡਕਟ ਹੋਵੇ ਨਾ, ਕੋਈ ਵੀ ਪ੍ਰੋਡਕਟ ਹੋਵੇ, ਉਹਦੀ ਜਿੰਨੀ ਜ਼ਿਆਦਾ ਵੈਲਿਊ ਹੋਏਗੀ, ਮਾਰਕੀਟ ਨੇ ਉਸ ਹਿਸਾਬ ਨਾਲ ਉਹਦੀ ਪ੍ਰਾਈਸਿੰਗ ਡਿਸਾਈਡ ਕਰਨੀ, ਠੀਕ ਹੈ। ਕਈ ਚੀਜ਼ਾਂ ਸਾਡੇ ਐਂਟੀਕ ਬਣਦੀਆਂ ਨੇ ਜਿਹਦੀ ਪ੍ਰਾਈਸਿੰਗ ਕਈ ਵਾਰੀ ਲਾਗਤ ਤੁਸੀਂ ਦੇਖੋਗੇ ਕਿ ਉਹ 'ਚ 300 400 ਦੀ ਹੁੰਦੀ ਹੈ, ਬਟ ਉਹ 2000 2500 ਤੱਕ ਦੀ ਵੀ ਵਿਕਦੀ ਹੈ, ਠੀਕ ਹੈ। ਕਈ ਚੀਜ਼ਾਂ ਇੱਦਾਂ ਦੀ ਹੁੰਦੀ ਹੈ ਕਿ ਜਿਹਦੇ ਵਿੱਚ ਸਾਡੀ ਲਾਗਤ, ਲੇਬਰ ਕੋਸਟਿੰਗ, ਹਰ ਚੀਜ਼ ਮਿਲਾ ਕੇ 7-8 ਰੁਪਏ ਤੱਕ ਪੈਂਦੀ ਹੈ ਤੇ ਉਹ ਅਸੀਂ 10 ਰੁਪਏ ਤੱਕ ਰਿਟੇਲ ਕਰਦੇ ਹਾਂ। ਸੋ ਇਸ ਤਰੀਕੇ ਨਾਲ ਹੈ, ਜਿਵੇਂ ਤੁਸੀਂ ਦੇਖੋਗੇ ਕਿ ਲੋਕਾਂ ਦੇ ਜਿਹੜੇ ਬੁਟੀਕ ਤੋਂ ਵੇਸਟ ਨਿਕਲਦੇ ਆ, ਕਤਰਨ, ਹੈ ਨਾ?
ਠੀਕ ਹੈ ਜੀ।
ਤੇ ਕਤਰਨ ਤੋਂ ਸਕਰੰਚੀਜ਼ ਵਗੈਰਾ ਬਣਦੇ ਆ, ਠੀਕ ਹੈ। ਇਹ ਹੇਅਰ ਐਸੈਸਰੀਜ਼ ਹੈ। ਤੁਸੀਂ ਆਨਲਾਈਨ ਜਾਓ ਜਾਂ ਕਿਸੇ ਫੈਸ਼ਨ ਸਟੋਰ 'ਤੇ ਚਲ ਜਾਓ, ਤੁਹਾਨੂੰ ਆਹ ਚੀਜ਼ਾਂ ਕਾਫੀ ਵਧੀਆ ਰੇਟ ਦਾ ਵੀ ਪਤਾ ਲੱਗ ਜਾਣਾ ਕਿ ਕਿਸ ਰੇਟ 'ਤੇ ਵਿਕ ਰਹੇ ਹੈ।
ਠੀਕ ਹੈ ਜੀ।
ਤੇ ਇਹ ਜਿਹੜੇ ਪ੍ਰੋਡਕਟਸ ਨੇ, ਇਹਦੇ ਵਿੱਚ ਵੀ ਕੀ ਹੈ ਕਿ ਜਿਹੜੀ ਲੇਡੀਜ਼ ਬਣਾ ਰਹੀ ਹੈ, ਉਹ ਘਰ ਬੈਠ ਕੇ ਬਣਾ ਰਹੀ ਹੈ, ਉਹਨਾਂ ਲਈ ਇੱਕ ਰੋਜ਼ਗਾਰ ਹੋ ਗਿਆ, ਠੀਕ ਹੈ।
ਹਾਂਜੀ।
ਤੁਹਾਡਾ ਇੱਕ ਵੇਸਟ ਜਿਹੜਾ ਬੁਟੀਕ ਦਾ ਸੀਗਾ, ਜਿਹੜਾ ਕਿਤੇ ਨਾ ਕਿਤੇ ਜਲਾਇਆ ਜਾਣਾ ਸੀ ਜਾਂ ਤੁਹਾਡੇ ਤਾਜਪੁਰ ਡੰਪ 'ਤੇ ਸੁੱਟਿਆ ਹੋਣਾ ਸੀਗਾ, ਹੈ ਨਾ, ਉਹ ਵੀ ਲੈਂਡਫਿਲ ਜਾਣ ਦੇ ਵਿੱਚ ਬਚ ਗਿਆ ਤੇ ਇੱਕ ਪ੍ਰੋਡਕਟ ਬਣ ਕੇ ਮਾਰਕੀਟ 'ਚ ਆ ਗਿਆ।
ਹਾਂਜੀ।
ਸੋ ਓਵਰਆਲ 3E ਦਾ ਜਿਹੜਾ ਸਾਈਕਲ ਹੈ, ਉਹ ਬੜੇ ਆਸਾਨੀ ਨਾਲ ਕਵਰ ਹੋ ਰਿਹਾ, ਐਨਵਾਇਰਮੈਂਟ ਵੀ ਬਚ ਰਿਹਾ।
ਜੇ ਨਾ ਮੈਂ ਇਹਨੂੰ ਗੱਲ ਕਰਾਂ, ਇਹ ਮੈਂ ਇੱਕ ਵੱਡੇ ਮੋਲ ਤੇ ਦੇਖੇ ਸੀਗੇ, ਅਪਰੋਕਸੀਮੇਟਲੀ 80 ਜਾਂ 85 90 ਦੇ ਨੇੜੇ ਤੇੜੇ ਮਿਲਦੇ ਸੀ।
ਜੀ। ਜੀ। ਆਲਮੋਸਟ ਤੁਸੀਂ ਆਨਲਾਈਨ ਵੀ ਚੈੱਕ ਕਰੋਗੇ ਤਾਂ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਆਲਮੋਸਟ 45-50 ਰੁਪੀਸ ਤੋਂ ਸਟਾਰਟ ਹੈ।
ਹਾਂਜੀ।
ਲੇਕਿਨ ਅਸੀਂ ਨਾਰਮਲੀ ਇਹਨੂੰ ਐਗਜੀਬਿਸ਼ਨ ਦੇ ਵਿੱਚ ਵੀ, ਇਵਨ ਹੋਲਸੇਲ ਦੇ ਵਿੱਚ ਵੀ ਕਈ ਸ਼ੌਪਕੀਪਰਸ ਨੂੰ ਵੀ ਦੇ ਰਹੇ। ਸੋ ਮੈਂ ਪ੍ਰਾਈਸ ਡਿਸਕਲੋਜ਼ ਨਹੀਂ ਕਰੂੰਗਾ। ਤੁਸੀਂ ਜਦੋਂ ਕਦੇ ਐਗਜੀਬਿਸ਼ਨ ਦੇ ਵਿੱਚ ਵਿਜ਼ਿਟ ਕਰੋਗੇ, ਤੁਹਾਨੂੰ ਪਤਾ ਲੱਗ ਜਾਣਾ ਕਿ ਕੀ ਫਰਕ ਹੈ। ਹੁੰਦਾ ਕੁਛ ਨਹੀਂ ਹੈ, ਪ੍ਰੋਡਕਟ ਇਹੀ ਹੁੰਦਾ, ਸਿਰਫ ਇਹਦੇ ਵਿੱਚ ਇੱਕ ਬ੍ਰਾਂਡਿੰਗ ਐਂਡ ਟੈਗ ਲੱਗਿਆ ਹੁੰਦਾ, ਨਾਮ ਲੱਗੇ ਹੁੰਦੇ ਹੈ, ਮਾਰਕੀਟਿੰਗ ਹੋਈ ਹੁੰਦੀ, ਉਹ ਹਰ ਚੀਜ਼ ਦਾ ਕੋਸਟ ਤੁਹਾਡੇ ਸਿਰ 'ਤੇ ਜੁੜ ਜਾਂਦਾ। ਅਸੀਂ ਅਨਬ੍ਰਾਂਡਡ ਪ੍ਰੋਡਕਟ ਵੇਚ ਰਹੇ ਹਾਂ ਤੇ ਹਜੇ ਆਪਣੀ ਬ੍ਰਾਂਡਿੰਗ ਵੀ ਕੋਈ ਨਹੀਂ ਲਗਾਈ ਹੋਈ।
ਠੀਕ ਹੈ ਜੀ।
ਕਿ ਉਹ ਜਿਹੜਾ ਓਵਰ ਐਕਸਪੈਂਡੀਚਰ ਸਾਡੇ ਸਿਰ 'ਤੇ ਪੈਂਦਾ ਨਾ, 10 ਰੁਪਏ, ਹੁਣ ਕੋਕਾ ਕੋਲਾ ਦੀ ਐਕਚੁਅਲ ਮੇਕਿੰਗ ਕੋਸਟ ਕਿੰਨੀ ਹੈ, ਬਟ ਬ੍ਰਾਂਡਿੰਗ ਐਂਡ ਬਾਕੀ ਮਾਰਕੀਟਿੰਗ ਕੋਸਟਿੰਗ ਐਡ ਕਰਕੇ ਉਹ ਸਾਡੇ ਲਈ ਕਿੰਨਾ ਮਹਿੰਗਾ ਹੈ, ਹੈ ਨਾ? ਹੈ ਤਾਂ ਚਲੋ ਜ਼ਹਿਰ ਹੀ
ਹਾਂਜੀ।
ਹੈ ਨਾ, ਬਟ ਉਹ ਜ਼ਹਿਰ ਨੂੰ ਵੀ ਕਿਸ ਤਰੀਕੇ ਨਾਲ ਮਾਰਕੀਟ ਕੀਤਾ ਜਾ ਰਿਹਾ ਤੁਹਾਡੇ ਪੈਸੇ ਵੀ ਲੈ ਕੇ, ਹੈ ਨਾ? ਉਹ ਇਹ ਸਾਰੇ ਚੀਜ਼ਾਂ ਸਾਨੂੰ ਮਾਰਕੀਟਿੰਗ ਜਿਹੜੀ ਹੈ ਉਹ ਅਲੱਗ ਸੈਗਮੈਂਟ ਹੈ, ਉਹਨੂੰ ਸਮਝਣ ਲਈ ਤੁਹਾਨੂੰ ਮਾਰਕੀਟ ਦੀ ਸਾਈਕੋਲੋਜੀ ਰਿਸਰਚ ਕਰਨੀ ਹੁੰਦੀ ਹੈ। ਵਨ ਪ੍ਰੋਡਕਟ ਦਾ ਮਾਰਕੀਟ ਕੈਪ ਕਿੰਨਾ ਵੱਡਾ ਹੈ ਤੇ ਫਿਊਚਰ ਕਿੰਨੇ ਟਾਈਮ ਤੱਕ ਉਹਨੇ ਮਾਰਕੀਟ 'ਚ ਹੀ ਰਹਿਣਾ ਹੈ, ਠੀਕ। ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਟ੍ਰੇਨਿੰਗ ਹੈ, ਪ੍ਰੈਕਟੀਕਲ ਟ੍ਰੇਨਿੰਗ, ਕੋਈ ਥਿਓਰੇਟੀਕਲ ਵਾਲਾ ਸੀਨ ਨਹੀਂ ਹੁੰਦਾ ਇੱਥੇ। ਤੇ ਕੁਝ ਬੱਚੇ ਸਾਡੇ ਨਾਲ ਇੱਥੇ ਟ੍ਰੇਨਡ ਕਰ ਅਸੀਂ ਲਗਾਏ ਵੀ ਹੋਏ ਆ, ਤੁਸੀਂ ਉਹਨਾਂ ਨਾਲ ਗੱਲ ਕਰੋਗੇ ਤਾਂ ਪਤਾ ਲੱਗਣਾ ਕਿ ਕੀ ਕੁਛ ਸਿੱਖ ਰਿਹਾ।
ਠੀਕ ਹੈ ਜੀ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਦੀ ਘੜੀ ਜੇ ਤੁਹਾਨੂੰ ਗੱਲ ਕਰੀਏ, ਸਿੱਧਾ ਸਵਾਲ ਕਰੂੰਗਾ ਵੀ ਲੋਕ ਤੁਹਾਨੂੰ ਕੀ ਸੋਚਦੇ ਨੇ, ਤੁਹਾਡੇ ਬਾਰੇ ਕੀ ਸੋਚਦੇ ਆ, ਤੁਹਾਨੂੰ ਕੀ ਜੱਜ ਕਰਦੇ ਨੇ ਵੀ ਇਹ ਇੱਕ ਬੰਦਾ ਵਾ, ਇੱਕ ਕੂੜੇ 'ਚ ਹੱਥ ਮਾਰਦਾ ਫਿਰਦਾ ਵਾ, ਕੀ ਸੋਚਦੇ ਤੁਹਾਡੇ ਬਾਰੇ?
ਦੇਖੋ, ਜਿਹੜੇ ਲੋਕੀ ਮਿਲੇ ਆ, ਜਿਹੜੇ ਕੁਝ ਲੋਕਾਂ ਨੇ ਮਾੜਾ ਮੋਟਾ ਕਿਹਾ ਹੋਣਾ, I don't care ਕਿ ਕੀ ਕੀ ਸੋਚਦੇ ਆ। ਇਹ ਜੇ ਸੋਚਣ ਲੱਗੂੰਗਾ ਤਾਂ ਫਿਰ ਮੈਂ ਕਰ ਨਹੀਂ ਪਾਊਂਗਾ। ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋ, ਜੇ ਮੈਂ ਸੋਚੂੰਗਾ ਤਾਂ ਫਿਰ ਮੈਂ ਕੁਝ ਹੋਰ ਨਹੀਂ ਸੋਚ ਪਾਊਂਗਾ ਨਾ। ਸੋ that's why ਮੈਂ ਇਹ ਚੀਜ਼ਾਂ ਦੀ ਪਰਵਾਹ ਕਰਦਾ ਨਹੀਂ। ਕਈ ਬੰਦਿਆਂ ਨੇ ਕਿਹਾ ਵੀ ਹੈ ਕਿ ਪਾਗਲ ਹੈ, ਚੰਗਾ ਭਲਾ IT ਦਾ ਕੰਮ ਕਰ ਰਿਹਾ ਸੀ, ਪਾਗਲ ਹੋ ਗਿਆ ਮੁੰਡਾ, ਪਤਾ ਨਹੀਂ ਕੀ ਕੁਝ ਕਰਨ ਲੱਗ ਗਿਆ। ਮੈਂ ਕਿਹਾ ਓਕੇ, I am mad.
ਠੀਕ।
ਕੂੜੇ 'ਚ ਹੀ ਖਾਂਦਾ ਪੀਂਦਾ, ਕੂੜੇ 'ਚ ਹੀ ਸੌਂਦਾ ਵਾ, ਕੂੜੇ 'ਚ ਹੀ ਆਪਣਾ ਦਫ਼ਤਰ ਬਣਾਇਆ ਵਾ।
ਐਕਚੁਅਲੀ ਮੇਰੀ ਲੋਕਾਂ ਲਈ ਕੂੜਾ ਨਾ, ਮੇਰੇ ਲਈ ਤਾਂ ਹਰ ਚੀਜ਼ ਦੀ ਵੈਲਿਊ ਹੈ। ਮੈਂ ਕ੍ਰੀਏਟ ਕਰ ਰਿਹਾ, ਮੈਂ ਚਲਾ ਰਿਹਾ, ਮੈਂ ਖੁਸ਼ ਹਾਂ ਔਰ ਬਾਕੀ ਲੋਕਾਂ ਨੇ ਜੋ ਸੋਚਣਾ ਸੋਚੀ ਜਾਵੇ, ਠੀਕ ਹੈ। ਲੋਕ ਬਹੁਤ ਚੰਗੇ ਲੋਕ ਮਿਲੇ ਜਿਨ੍ਹਾਂ ਨੇ ਐਪਰੀਸੀਏਟ ਕੀਤਾ, ਬਹੁਤ ਸਾਰੀ ਕਮਿਊਨਿਟੀ ਸਾਡੇ ਨਾਲ ਕਨੈਕਟ ਹੋਈ ਜਿਹੜੀ ਹੁਣ ਸਾਨੂੰ ਐਪਰੀਸੀਏਟ ਕਰ ਰਹੀ ਹੈ। ਤਾਂ ਹੁਣ ਉੱਦਾਂ ਦੀ ਜਿਹੜੀ ਚੀਜ਼ਾਂ ਨੇ ਪਿੱਛੇ ਰਹਿ ਗਈਆਂ, ਬਹੁਤ ਪਿੱਛੇ ਰਹਿ ਗਈ ਉਹ ਚੀਜ਼ਾਂ ਕਿ ਉਹਦੇ ਬਾਰੇ ਮੈਂ ਬੈਠ ਕੇ ਸੋਚਾਂ ਕਿ कौन क्या कह रहा है मेरे बारे, कौन क्या सोच रहा होगा। I didn't care। जब आप साफ हो ना, सच को सबूत की ज़रूरत नहीं पड़ती। मैं सच में बैठा हूँ सुबह से शाम तक, जैसा हूँ सामने हूँ, जो हूँ यही हूँ, नहीं हूँ तो नहीं हूँ, that's it।
ਜੇ ਤੁਹਾਨੂੰ ਗੱਲ ਕਰੀਏ, ਤੁਹਾਨੂੰ ਕੀ ਪ੍ਰੋਫਿਟ ਹੈ ਇਸ ਚੀਜ਼ ਪਿੱਛੇ? ਇੱਕ ਏਰੀਏ ਦੇ ਕੂੜੇ ਨੂੰ ਮੈਨੇਜਮੈਂਟ ਕਰਨ ਦਾ ਤੁਹਾਨੂੰ ਕੀ ਪ੍ਰੋਫਿਟ ਆ? ਕੋਈ ਪੈਸਾ ਮਿਲਦਾ ਜਾਂ ਕੋਈ ਹੋਰ?
ਨਹੀਂ, ਐਕਚੁਅਲ ਦੇ ਵਿੱਚ ਆ ਜਿਹੜਾ ਪੂਰਾ ਸਿਸਟਮ ਦੇਖ ਰਹੇ ਹੋ, ਅਸੀਂ ਜ਼ੀਰੋ ਗਵਰਨਮੈਂਟ ਫੰਡਿੰਗ ਤੇ ਚਲਾ ਰਹੇ ਹਾਂ।
ਠੀਕ ਹੈ ਜੀ।
ਤੇ ਸਟਾਰਟਿੰਗ ਤੋਂ ਇੱਕ ਏਮ ਸੀਗਾ ਕਿ ਅਸੀਂ ਪਬਲਿਕ ਦੇ ਪੈਸੇ ਵੀ ਬਚਾਣੇ।
ਠੀਕ ਹੈ।
ਠੀਕ ਹੈ, ਤੇ ਪਬਲਿਕ ਤੋਂ ਪੈਸੇ ਮੰਗਣਾ ਵੀ ਨਹੀਂ ਹੈ, ਠੀਕ ਹੈ, ਤੇ ਸੈਲਫ ਸਸਟੇਨੇਬਲ ਮਾਡਲ ਬਣਾਉਣਾ ਕਿ ਜਿਹੜਾ ਚੈਰੀਟੇਬਲ ਵੀ ਹੋ। ਇਸ ਤੋਂ ਵਧੀਆ ਹੋਰ ਕੀ ਹੋ ਸਕਦਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੁਹਾਡਾ ਐਨਵਾਇਰਮੈਂਟ ਪ੍ਰੋਟੈਕਟ ਹੋ ਰਿਹਾ, ਰੋਜ਼ਗਾਰ ਜਨਰੇਟ ਹੋ ਰਿਹਾ, ਬਿਮਾਰੀਆਂ ਵੀ ਘਟ ਗਈਆਂ, ਪ੍ਰੋਡਕਟਸ ਵੀ ਬਣ ਗਏ, ਲੈਂਡਫਿਲਸ ਦਾ ਜਿਹੜਾ ਬਰਡਨ ਹੈ ਉਹ ਵੀ ਘਟ ਗਿਆ, ਪਬਲਿਕ ਦੇ ਪੈਸੇ ਜਿਹੜੇ ਲੱਗਦੇ ਆ ਇੱਕ ਲੈਂਡਫਿਲਸ ਨੂੰ ਟਰੀਟ ਕਰਨ ਲਈ ਉਹ ਵੀ ਬਚ ਗਿਆ। ਹੋਰ ਕੀ ਚਾਹੀਦਾ? ਸੇਵਾ ਦਾ ਸੇਵਾ। ਤੇ ਜੇ ਭਾਜੀ ਪਰਸਨਲ ਪ੍ਰੋਫਿਟ ਲਈ ਕੰਮ ਕਰਨਾ ਹੁੰਦਾ ਨਾ, ਮੈਂ IT ਦਾ ਕੰਮ ਕਰਦਾ ਸੀ ਐਜ ਅ ਬ੍ਰਾਂਡ ਕੰਸਲਟੈਂਟ, ਮੇਰੇ ਵਧੀਆ ਅੱਜ ਵੀ ਲੋਕੀ ਕੰਟੈਕਟ ਕਰਦੇ ਤੇ ਇਨਕਮ ਹੈਗੀ ਹੈ ਮੇਰੀ, ਮੈਂ ਬਿਜ਼ਨਸ ਕਰ ਸਕਦਾ ਸੀ। ਨਾਨ ਪ੍ਰੋਫਿਟੇਬਲ ਆਰਗੇਨਾਈਜੇਸ਼ਨ ਮੈਂ ਕਿਸੇ ਵਿਜ਼ਨ ਲਈ ਬਣਾਇਆ, ਕਿਸੇ ਪਰਪਸ ਲਈ ਬਣਾਇਆ, ਤੇ ਉਸ ਵਿਜ਼ਨ ਤੇ ਉਸ ਪਰਪਸ ਲਈ ਮੈਂ ਕਿਸੇ ਵੀ ਤਰੀਕੇ ਦਾ ਕੰਪਰੋਮਾਈਜ਼ ਨਹੀਂ ਕਰ ਸਕਦਾ। ਉਹ ਜਦ ਤੱਕ ਮੈਂ ਆਪਣੇ ਪਰਪਸ ਲਈ ਇਮਾਨਦਾਰ ਹਾਂ, ਮੈਨੂੰ ਲੱਗਦਾ ਉੱਪਰ ਵਾਲਾ ਮੇਰੇ ਤੇ ਮਿਹਰਬਾਨ।
ਜੇ ਗੱਲ ਕਰੀਏ, ਲੋਕਾਂ ਦਾ ਕਿੰਨਾ ਕੁ ਸਹਿਯੋਗ ਆ, ਤੁਹਾਡੇ ਪਰਿਵਾਰ ਦਾ ਕਿੰਨਾ ਕੁ ਸਹਿਯੋਗ?
ਸਾਰੇ ਸਪੋਰਟ ਕਰਦੇ ਇਸ ਟਾਈਮ ਤੇ ਲੋਕ, ਦੋਸਤ, ਜਿਹੜੇ ਵੀ ਬੰਦੇ ਆਂਦੇ ਆ, ਭਾਵੇਂ ਥੋੜੇ ਟਾਈਮ ਲਈ ਵੀ ਜਾਂ ਸਮਝੋ ਕਈ ਬੰਦੇ ਤਾਂ 5 ਮਿੰਟ 'ਚ ਇੰਨਾ ਵੱਡਾ ਸਪੋਰਟ ਕ੍ਰੀਏਟ ਕਰ ਜਾਂਦੇ ਆ ਕਿ ਜਿਹੜਾ ਸਾਰੀ ਜ਼ਿੰਦਗੀ ਬੰਦਾ ਨਹੀਂ ਭੁੱਲ ਸਕਦਾ। ਸੋ ਹਰ ਕਿਸੇ ਦਾ ਕਿਸੇ ਨਾ ਕਿਸੇ ਰੂਪ 'ਚ ਸਪੋਰਟ ਹੁੰਦਾ ਤੁਹਾਡੀ ਲਾਈਫ 'ਚ। ਨੈਗੇਟਿਵ ਬੰਦੇ ਦਾ ਵੀ ਇੱਕ ਤਰੀਕੇ ਨਾਲ ਮੈਂ ਸਪੋਰਟ ਹੀ ਮੰਨਦਾ ਕਿ ਜਿਹਨੇ ਕੁਝ ਚੰਗੇ ਟਾਈਮ ਤੇ ਵੀ ਹੁੰਦੇ ਆ ਬੰਦੇ ਤੁਹਾਡੀ ਲਾਈਫ 'ਚ ਜਿਹੜਾ ਕੁਝ ਨਾ ਕੁਝ ਸਿਖਾ ਜਾਂਦੇ ਆ ਤੁਹਾਨੂੰ। ਸੋ ਇਸ ਟਾਈਪ ਦਾ ਵੀ ਇਨਸਾਨ ਤੁਹਾਡੀ ਲਾਈਫ 'ਚ ਹੋਣਾ ਜ਼ਰੂਰੀ ਹੈ। ਤੁਹਾਡੇ ਅੰਦਰ ਐਕਸੈਪਟੈਂਸ ਹੋਣੀ ਚਾਹੀਦੀ ਹੈ। ਜੇ ਐਕਸੈਪਟੈਂਸ ਹੋ ਗਿਆ, ਤੁਸੀਂ ਉਸ ਚੀਜ਼ ਨੂੰ ਉਸੇ ਮੋਮੈਂਟ ਦੇ ਵਿੱਚ ਐਕਸੈਪਟ ਕੀਤਾ, ਅੱਗੇ ਵਧ ਗਏ। So that's why I'm doing.
ਤੁਹਾਡੀ ਟੀਮ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਟੀਮ ਮੈਂਬਰਾਂ ਨੂੰ ਕਹਾਂ ਇੱਕ ਵਾਰੀ ਕੈਮਰੇ ਸਾਹਮਣੇ ਆ ਜਾਓ, ਅਸੀਂ ਹੋਰ ਤੁਹਾਨੂੰ ਪ੍ਰੋਡਕਟ ਦਿਖਾ ਦਈਏ। ਬੈਗ ਬਣੇ ਹੋਏ ਨੇ ਜਿਹੜੇ ਕਿ ਮਾਰਕੀਟ ਦੇ ਪ੍ਰਾਈਸ ਦੀ ਗੱਲ ਕਰੀਏ 20 20 25 ਰੁਪਏ ਆਮ ਮਿਲਦਾ ਵਾ ਦੀ ਕੋਸਟ ਆ। ਜੇ ਦੇਖ ਲਓ, ਲੋਕਾਂ ਲਈ ਵੇਸਟੇਜ ਆ, ਪਰ ਕਿਸੇ ਲਈ ਇਹ ਬਿਜ਼ਨਸ ਵੀ ਹੋ ਸਕਦਾ ਵਾ, ਕਿਸੇ ਲਈ ਪ੍ਰੋਫਿਟੇਬਲ ਇਨਕਮ ਵੀ ਹੋ ਸਕਦੀ ਆ। ਜੇ ਆਪਾਂ ਗੱਲ ਕਰੀਏ, ਹੋਰ ਕਈ ਚੀਜ਼ਾਂ ਇੱਥੇ ਬਣੀਆਂ ਹੋਈਆਂ ਨੇ, ਛੱਲੇ ਬਣੇ ਹੋਏ ਨੇ, ਕੇਰਿੰਗਸ ਕਹਿੰਦੇ ਨੇ ਚਾਬੀਆਂ ਦੇ ਪਾਉਣ ਲਈ। ਆ ਦੇਖੋ, ਵੇਸਟੇਜ ਤੋਂ ਬਣੇ ਹੋਏ ਨੇ, ਕੋਈ ਹੋਰ ਪ੍ਰੋਡਕਟ ਵੀ ਬਣੇ ਹੋਏ ਨੇ, ਇਹਨਾਂ ਦੇ ਆਪਾਂ ਗੱਲਬਾਤ ਕਰਾਂਗੇ।
ये जो आप देख रहे हो, ये बायो एंजाइम है। ये जैसे आप संतरे का छिलका, नींबू का छिलका या कई सब्जियों के छिलकों से ये जो है ये हैंड सैनिटाइज़र है।
ਹਾਂਜੀ, ਠੀਕ ਹੈ ਜੀ।
इसमें कोई अल्कोहल नहीं है और आप यूज करके देखो, इसमें खुशबू किस चीज़ की आ रही है, आप खुद बताओ। तुलसी।
ਤੁਲਸੀ ਦੀ।
ठीक है, इसकी खूबी क्या है, आपके हैंड को तो सैनिटाइज कर ही रहा है, अगर मैं इसको यहाँ स्प्रिंकल कर रहा हूँ तो यहाँ के एयर के पॉल्यूशन को भी कंट्रोल कर रहा है। और इसके हमारे पास लाइव सर्टिफिकेट्स हैं, सबूत हैं कि इसने एयर पॉल्यूशन को कंट्रोल किया है, वाटर पॉल्यूशन को कंट्रोल किया है। तो हम लोग बायो एंजाइम को as a agri fertilizer, organic product है, इसमें कोई केमिकल नहीं है, ठीक है।
ਠੀਕ ਹੈ ਜੀ,
इसके अलावा आप as a toilet cleaner, tile cleaner, dish washer, इस तरीके से हम एज ए प्रोडक्ट बनाकर मार्केट में करने की कोशिश कर रहे हैं। और इसमें हमारे साथ बायो एंजाइम एंटरप्रेन्योर्स एकेडमी है बेंगलुरु की, जो all over India how to make bio enzyme और बायो एंजाइम पे काफ़ी अच्छे तरीके से काम कर रही है और ये ग्लोबली काम कर रही है।
ਠੀਕ ਹੈ ਜੀ,
तो उनके साथ हम लोग एसोसिएटेड हैं पंजाब के लिए और उनके साथ मिलकर ये प्रोजेक्ट भी रन कर रहे हैं।
ਠੀਕ ਹੈ ਜੀ।
तो इसमें हम लोग रूरल इलाके, जो ग्रामीण क्षेत्र होते हैं, उसमें कोशिश करते हैं कि ऐसे स्टार्टअप्स को जाकर वहाँ के ग्रामीण महिलाओं को सिखाएं कि वो अपने घर में बैठ के अपने संतरे के छिलके से, नींबू के छिलके से भी पैसा बनाना सीखे, ना कि उसको इधर उधर फेंके।
ਨਾਲੇ ਫਰੂਟ ਖਾ ਲਵੋ, ਨਾਲੇ ਛਿਲਕੇ ਤੋਂ।
एग्जैक्टली, आप खुद कभी जाके ना गूगल या अमेजन कर लेना, संतरे का छिलका होता है ना, हम फेंक देते हैं, उसका पाउडर चेक करना, ऑरेंज पील पाउडर और प्राइस चेक कर लेना, आपके दिमाग झन्ना जाएंगे। इससे ज़्यादा बड़ी बात नहीं करूँगा। बाकी ये बच्चे हैं, ये इनसे आप बात।
ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਨਾਮ ਕੀ ਆ?
ਤਮੰਨਾ।
ਕੀ ਸੋਚ ਕੇ ਇਸ ਐਨਜੀਓ ਨੂੰ ਜੁਆਇਨ ਕੀਤਾ ਤੁਸੀਂ?
ਸਰ, ਇਸ ਐਨਪੀਓ ਨੂੰ ਜੁਆਇਨ ਕਰਨ ਦਾ ਇੱਕ ਮੇਨ ਇਹ ਵੀ ਸੀਗਾ ਵੀ ਇਸ ਕੋਜ਼ 'ਚ ਅਸੀਂ ਕੰਟਰੀਬਿਊਟ ਕਰੀਏ, ਆਪਣਾ ਨਾ ਹਿੱਸਾ ਦਈਏ ਅਤੇ ਆਪ ਆਪਣੀ ਨਵੀਂ ਸਕਿੱਲਸ ਸਿੱਖੀਏ, ਜਿਹੜੀਆਂ ਸਾਡੇ ਸਕਿੱਲਸ ਨੇ ਉਹਨਾਂ ਨੂੰ ਇਨਹੈਂਸ ਕਰੀਏ। ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਿਵੇਂ ਕਿ ਅਸੀਂ ਕੁਦਰਤ ਲਈ ਕੀ ਕਰ ਸਕਦੇ ਹਾਂ, ਕੁਦਰਤ ਸਾਨੂੰ ਕਿੰਨਾ ਕੁਝ ਦੇ ਰਹੀ ਹੈ, ਅਸੀਂ ਉਹਨੂੰ ਵਾਪਸ ਕੀ ਦੇ ਰਹੇ ਹਾਂ? ਕੁਛ ਵੀ ਨਹੀਂ ਦੇ ਰਹੇ। ਪਰ ਅਸੀਂ ਇੱਥੇ ਇਸ ਐਨਪੀਓ ਨਾਲ ਜੁੜ ਕੇ ਅਸੀਂ ਉਸ ਨੂੰ ਬਹੁਤ ਕੁਝ ਦੇ ਸਕਦੇ ਹਾਂ। ਮਤਲਬ ਅਸੀਂ ਇੱਥੇ ਨਵੀਆਂ ਚੀਜ਼ਾਂ ਬਣਾ ਰਹੇ ਹਾਂ ਨਾ, ਪੁਰਾਣੀਆਂ ਵੇਸਟ ਚੀਜ਼ਾਂ ਤੋਂ ਅਸੀਂ ਕੁਛ ਨਵਾਂ ਕ੍ਰੀਏਟਿਵ ਬਣਾ ਰਹੇ ਹਾਂ। ਕੱਪੜਾ ਅਸੀਂ ਜਿਵੇਂ ਮੈਂ ਬੁਟੀਕ ਦਾ ਕੰਮ ਸਿੱਖਿਆ ਹੈ, ਤਾਂ ਉਸ ਕੰਮ 'ਚ ਮੈਂ ਅੱਗੇ ਮਤਲਬ ਵਧਣਾ ਚਾਹੁੰਦੀ ਹਾਂ ਅਤੇ ਮੈਂ ਬੁਟੀਕ ਤੋਂ ਜਿਵੇਂ ਕੱਪੜਾ ਬਚ ਰਿਹਾ, ਸੂਟਾਂ ਦਾ ਸਾਡਾ ਕੱਪੜਾ ਕਿੰਨਾ ਵੇਸਟ ਜਾ ਰਿਹਾ, ਉਹ ਅਸੀਂ ਸਿਰਫ ਕੂੜੇ 'ਚ ਸੁੱਟ ਦਿੰਦੇ ਹਾਂ।
ਠੀਕ ਹੈ ਜੀ,
ਥੋੜ੍ਹੀ ਦੇਰ ਬਾਅਦ ਆਪਣੇ ਕੋਲ ਰੱਖਦੇ, ਅਸੀਂ ਸਾਂਭ ਲਾਂਗੇ, ਸਾਂਭ ਲਾਂਗੇ, ਕੁਛ ਬਣਾਵਾਂਗੇ, ਪਰ ਕੁਛ ਨਹੀਂ ਬਣਦਾ ਉਹਦਾ। ਅਸੀਂ ਐਂਡ 'ਚ ਉਹਨੂੰ ਕੂੜੇ 'ਚ ਹੀ ਸਿੱਟਦੇ ਹਾਂ। ਤਾਂ ਉਹਦੇ ਤੋਂ ਅਸੀਂ ਆਪਣੇ ਮਤਲਬ ਹੇਅਰ ਪਿੰਸ ਬਣਾ ਸਕਦੇ ਹਾਂ, ਰਬੜਾਂ ਆਪਾਂ ਜਿਵੇਂ ਅੱਜ ਕੱਲ੍ਹ ਫੈਸ਼ਨੇਬਲ ਚੱਲ ਰਹੀਆਂ, ਸਕਰੰਚੀਜ਼ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਬਣਾ ਸਕਦੇ ਹਾਂ। ਉਹਦੇ 'ਚ ਕੋਈ ਜ਼ਿਆਦਾ ਮਤਲਬ ਕੋਈ ਕ੍ਰੀਏਟੀਵਿਟੀ ਕੋਈ ਬਹੁਤ ਜ਼ਿਆਦਾ ਲੈਵਲ ਦੀ ਨਹੀਂ, ਉਹਨੂੰ ਸੌਖਾ ਜਿਹਾ ਕੰਮ ਹੈ, ਆਪਾਂ ਕਰ ਸਕਦੇ ਹਾਂ, ਹਰ ਕੋਈ ਕਰ ਸਕਦਾ। ਅਤੇ ਮੈਂ ਇਹੀ ਮਤਲਬ ਇਹਦੇ ਵਿੱਚ ਅੱਗੇ ਜਾਣਾ ਚਾਹੁੰਦੀ ਹਾਂ, ਹੋਰਾਂ ਨੂੰ ਵੀ ਰੋਜ਼ਗਾਰ ਦੇਣਾ ਚਾਹੁੰਦੀ ਹਾਂ, ਪਹਿਲਾਂ ਆਪ ਚੰਗੀ ਤਰ੍ਹਾਂ ਸਿੱਖ ਕੇ ਇਹਦੇ ਵਿੱਚ ਅੱਗੇ ਵਧਣਾ ਚਾਹੁੰਦੀ ਹਾਂ।
ਲੁਧਿਆਣੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਇੱਕ ਕੂੜਾ ਊਈਂ ਖਿਲਾਰ ਦਿੰਦੇ ਨੇ ਜਾਂ ਵੇਸਟ ਬਹੁਤ ਵੱਡੇ ਲੈਵਲ ਤੇ ਕਰਦੇ ਨੇ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕੂੜਾ ਜਿਹੜਾ ਆਪਾਂ ਬਹੁਤ ਸਾਰਾ ਐਵੇਂ ਹੀ ਖਿਲਾਰ ਦਿੰਦੇ ਹਾਂ, ਉਹਦੇ 'ਚੋਂ ਆਪਾਂ ਨੂੰ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਆਪਾਂ ਮਤਲਬ ਸਹੀ ਤਰੀਕੇ ਨਾਲ ਰੱਖ ਕੇ, ਸੰਭਾਲ ਕੇ ਉਹਨਾਂ ਦੀ ਆਪਾਂ ਅੱਗੇ ਕੋਈ ਹੋਰ ਚੀਜ਼ ਬਣਾ ਸਕਦੇ ਹਾਂ। ਆਪਾਂ ਉਹ ਸਾਨੂੰ ਇੱਥੇ ਡੋਨੇਟ ਕਰਨ, ਉਹ ਨਹੀਂ ਕੁਝ ਕਰ ਸਕਦੇ, ਸਾਡੇ ਕੋਲ ਆਉਣ, ਸਾਨੂੰ ਡੋਨੇਟ ਕਰ ਜਾਣ। ਸੁੱਟਣ ਨਾਲੋਂ ਦੇਣਾ ਚੰਗਾ, ਬਟ ਨਹੀਂ ਕਰ ਰਹੇ ਲੋਕ। ਉਹਨਾਂ ਨੂੰ ਇਹੀ ਹੈ ਵੀ ਤੁਸੀਂ ਸੁੱਟੋ ਨਾ, ਸਾਡੇ ਕੋਲ ਆਓ, ਸਾਨੂੰ ਦੇ ਜਾਓ, ਅਸੀਂ ਉਸ ਨੂੰ ਚੰਗੇ ਕੰਮ 'ਚ ਲਾ ਦਾਂਗੇ।
ਤੁਹਾਨੂੰ ਵੀ ਮੈਂ ਉਹੀ ਸਵਾਲ ਕਰਾਂਗਾ ਜਿਹੜਾ ਮੈਂ ਗੌਰਵ ਜੀ ਨੂੰ ਕੀਤਾ ਵਾ। ਤੁਹਾਡੇ ਬਾਰੇ ਲੋਕ ਕੀ ਸੋਚਦੇ ਨੇ ਵੀ ਕੂੜੇ 'ਚ ਬੈਠੀ ਰਹਿੰਦੀ ਹੈ ਕੁੜੀ, ਕੂੜੇ 'ਚ ਉੱਠਦੀ ਆ, ਕੂੜੇ 'ਚ ਹੀ ਕੰਮ ਕਰਦੀ ਆ? ਕੀ ਸੋਚਦੇ ਤੁਹਾਡੇ ਬਾਰੇ ਪਬਲਿਕ ਕੀ ਸੋਚਦੀ ਆ ਜਾਂ ਤੁਹਾਡੇ ਪਰਿਵਾਰਕ ਮੈਂਬਰ?
ਪਰਿਵਾਰ ਤਾਂ ਨਹੀਂ, ਚਲੋ ਲੋਕ ਕਹਿੰਦੇ ਨੇ ਵੀ ਹਾਂ ਉੱਥੇ ਕੀ ਹੈ, ਐਵੇਂ ਸਾਰਾ ਦਿਨ ਮਿੱਟੀ ਘੱਟੇ 'ਚ ਆ ਜਾਂਦੇ ਹੋ, ਗੰਦੇ ਕੱਪੜੇ ਕਰ ਲਿਆਉਂਦੇ ਹੋ, ਪਰ ਨਹੀਂ, ਉਹਨਾਂ ਨੂੰ ਨਹੀਂ ਪਤਾ ਮਿਹਨਤ ਗੰਦੇ ਕੱਪੜੇ ਕਰਕੇ ਹੀ ਸਹੀ ਮਿਹਨਤ ਹੁੰਦੀ ਹੈ, ਐਂ ਨਹੀਂ ਹੁੰਦੀ।
ਤੇ ਆਪਾਂ ਗੱਲ ਕਰਦੇ ਹਾਂ, ਗੌਰਵ ਜੀ ਸਾਡੇ ਨਾਲ ਦੁਬਾਰਾ ਜੁੜਨਗੇ। ਆਪਾਂ ਇੱਕ ਤੁਹਾਨੂੰ ਹੋਰ ਪ੍ਰੋਡਕਟ ਦਿਖਾ ਦਈਏ। ਇਹਨਾਂ ਨੇ ਵੀ ਕਈ ਚੀਜ਼ਾਂ ਹੋਰ ਬਣਾਈਆਂ ਨੇ, ਜਿੱਦਾਂ ਆਪਾਂ ਗੱਲ ਕਰ ਲਈਏ। ਗੌਰਵ ਜੀ, ਇਹਨਾਂ ਨੂੰ ਕੀ ਕਹਿੰਦੇ ਨੇ?
ਇਹ ਐਕਚੁਅਲੀ ਇੱਕ ਰੌਕ ਸਾਲਟ ਲੈਂਪ ਹੈ।
ਠੀਕ ਹੈ ਜੀ।
ਠੀਕ ਹੈ, ਇਹ ਜਿਵੇਂ ਤੁਸੀਂ ਦੇਖੋਗੇ, ਆਨਲਾਈਨ ਚੈੱਕ ਕਰ ਲਿਓ ਇਹਦੇ ਬਾਰੇ ਵੀ ਰੌਕ ਸਾਲਟ ਲੈਂਪ ਕੀ ਹੁੰਦਾ, ਕਿ ਤੁਸੀਂ ਜਿੱਥੇ ਵੀ ਰੱਖੋਗੇ, ਇੱਕ ਤਾਂ ਡੈਕੋਰੇਸ਼ਨ ਪੀਸ ਦਾ ਕੰਮ ਕਰਦਾ, ਨਾਲੇ ਆਸ-ਪਾਸ ਦੀ ਜਿਹੜੀ ਨੈਗੇਟਿਵਿਟੀ ਹੈ ਉਹਨੂੰ ਇਹ ਅਬਜ਼ੌਰਬ ਕਰਕੇ ਘਟਾਉਂਦਾ ਹੈ।
ਠੀਕ ਹੈ ਜੀ।
ਠੀਕ ਹੈ।
ਮੈਂ ਤਾਂ ਕੀ ਲੱਗਿਆ ਕਿ ਹਿਮਾਲਿਆ ਹਿਮਾਲਿਆ ਤੋਂ ਕੋਈ ਪੱਥਰ ਪੁੱਥਰ ਲੱਭ ਕੇ ਲੈ ਕੇ ਆਏ ਹੋਗੇ।
ਨਹੀਂ, ਇਹ ਰੌਕ ਸਾਲਟ ਸੇਂਧਾ ਨਮਕ ਇੱਕ ਤਰੀਕੇ ਦਾ ਹੈ, ਉਹਦਾ ਪੱਥਰ ਵਾਲਾ ਸਾਲਟ ਤੁਸੀਂ ਸਾਰੇ ਰੋਡ ਤੇ, ਹਾਈਵੇ ਤੇ ਦੇਖੋਗੇ ਕਿ ਟਰਾਲੇ ਤੇ ਵਿਕਦਾ ਹੁੰਦਾ।
ਠੀਕ ਹੈ ਜੀ।
ਤੇ ਨਾਲੇ ਇਹ ਲੱਕੜ ਦਾ ਇੱਕ ਬੇਸਿਕ ਬੇਸ ਹੈ, ਇਹਦੇ ਵਿੱਚ ਲਾਈਟ ਹੈ, ਬਸ ਇਹਨੇ ਕਨੈਕਟ ਹੋਣਾ ਤੇ ਲਾਈਟ ਜਲਣਾ ਹੈ।
ਠੀਕ ਹੈ ਜੀ।
ਠੀਕ ਹੈ, ਸੋ ਓਵਰਆਲ ਨਜ਼ਰੀਆ ਹੈ ਕਿ ਤੁਸੀਂ ਕਿਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ, ਹੈ ਨਾ। ਹੋਰ ਵੀ ਚੀਜ਼ਾਂ ਨੇ, ਜਿਵੇਂ ਆਹ ਦੇਖੋ, ਆਹ ਵੀ ਕੀ ਹੈ ਕਿ ਇਹ ਜੁਐਲਰੀ, ਠੀਕ ਹੈ, ਇਹ ਵੀ ਫੈਬਰਿਕ ਤੋਂ ਬਣਾ ਹੋਇਆ। ਇੱਕ ਛੋਟਾ ਜਿਹਾ ਕਤਰਨ ਦਾ ਟੁਕੜਾ ਸੀ, ਜੇ ਤੁਸੀਂ ਕਿੱਥੇ ਸੁੱਟ ਦਿੰਦੇ ਸ਼ਾਇਦ ਮਿੱਟੀ ਨੂੰ ਪੋਲਿਊਟ ਕਰਦਾ, ਸਾਈਡ ਪਾਣੀ ਨੂੰ ਪੋਲਿਊਟ ਕਰਦਾ, ਜਾਂ ਸ਼ਾਇਦ ਹੋ ਸਕਦਾ ਸੀ ਕਿੱਥੇ ਜਲਾ ਕੇ ਤੁਹਾਡੇ ਏਅਰ ਨੂੰ ਪੋਲਿਊਟ ਕੀਤਾ ਜਾਂਦਾ। ਪ੍ਰੋਡਕਟ ਦੇ ਵਿੱਚ ਕਨਵਰਟ ਹੋ ਗਿਆ, ਵੈਲਿਊ ਮਾਰਕੀਟ ਨੇ ਡਿਸਾਈਡ ਕੀਤਾ ਹੋਇਆ, ਤੁਸੀਂ ਚੈੱਕ ਕਰੋ, ਆਨਲਾਈਨ ਵਿਕਦੀ ਹੈ।
ਚਲੋ ਆਪਾਂ ਇੱਕ ਹੋਰ ਤੁਹਾਡੇ ਮਗਰ ਘੜੀ ਟੰਗੀ ਹੋਈ ਆ। ਜੇ ਆਪਾਂ ਕਿਤੇ ਸ਼ੋਰੂਮ 'ਚ ਜਾਈਏ ਤਾਂ ਇਹਦੀ ਕੋਸਟ ਕੀ ਹੁੰਦੀ ਆ, ਜਾਂ ਇੱਧਰਲੇ ਪਾਸੇ ਨੂੰ ਆ ਜਾਓ ਤੇ ਬਈ ਮੈਨੂਫੈਕਚਰਿੰਗ ਤੁਸੀਂ ਆਪ ਕੀਤੀ ਆ ਜਾਂ ਕੀ ਪ੍ਰੋਸੈਸ ਆ ਜੀ?
ਐਕਚੁਅਲੀ ਇਹ ਕੀ ਹੈ, MDF ਦਾ ਬੇਸ ਹੈ।
ਠੀਕ ਹੈ ਜੀ।
ਠੀਕ ਹੈ, MDF ਇੱਕ ਤਰੀਕੇ ਦਾ ਪਲਾਈਬੋਰਡ ਹੁੰਦਾ, ਮਾਰਕੀਟ 'ਚ ਤੁਸੀਂ ਦੇਖੋਗੇ ਅਲੱਗ-ਅਲੱਗ ਥਿਕਨੈਸ ਦੇ ਹਿਸਾਬ ਨਾਲ ਮਿਲ ਜਾਂਦਾ।
ਠੀਕ ਹੈ।
ਠੀਕ ਹੈ, ਤੇ ਉਹ MDF ਦਾ ਟੁਕੜਾ, ਉਸ ਤੋਂ ਬਾਅਦ ਇਹਦੀ CNC cutting ਹੈ। CNC cutting ਹੋਣ ਤੋਂ ਬਾਅਦ ਇੱਕ ਮਾਰਕੀਟ ਦੇ ਵਿੱਚ ਵਾਲ ਕਲੌਕ ਦਾ ਸੈਟਅਪ ਤੁਹਾਨੂੰ ਆਰਾਮ ਨਾਲ 50 ਰੁਪਏ ਤੋਂ ਲੈ ਕੇ 100 ਰੁਪਏ ਦੇ ਵਿੱਚ ਵਿੱਚ ਵਧੀਆ ਕੁਆਲਿਟੀ ਦਾ ਮਿਲ ਜਾਂਦਾ।
ਠੀਕ ਹੈ, ਤੇ ਥੋੜੀ ਜਿਹੀ ਕਲਰ, ਮਤਲਬ ਓਵਰਆਲ ਐਕਸਪੈਂਡੀਚਰ ਦੇਖੀਏ ਇਹਦਾ ਤੇ 400-500 ਰੁਪਏ ਦਾ ਹੈ, ਠੀਕ ਹੈ, with labour job and all। ਤੇ ਮਾਰਕੀਟ 'ਚ ਇਹਦੀ ਕੋਸਟਿੰਗ ਅਰਾਊਂਡ 2000 2500 ਰੁਪਏ ਤੋਂ ਥੱਲੇ ਹੈ ਨਹੀਂ, ਠੀਕ ਹੈ।
ਚਲੋ, ਆਪਾਂ ਇੱਕ ਹੋਰ ਚੱਲਦੇ ਹਾਂ, ਲੁਧਿਆਣੇ ਦੀ ਗੱਲ ਕਰਦੇ ਹਾਂ। ਲੁਧਿਆਣੇ 'ਚ ਇੱਕ ਕੂੜੇ ਦਾ ਡੰਪ ਲੱਗਿਆ ਹੋਇਆ ਵਾ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਉਸ ਚੀਜ਼ ਪਿੱਛੇ?
ਪਬਲਿਕ। ਅਸੀਂ ਯਾਰ ਦੱਸਿਆ ਤਾਂ ਤੁਹਾਨੂੰ ਕਿ ਫੰਡਾਮੈਂਟਲ ਡਿਊਟੀਜ਼ ਭੁੱਲ ਗਏ ਆਪਣੀ। ਸਵੇਰੇ ਉੱਠਦੇ ਹਾਂ, ਇੱਕ ਤਾਂ ਟੈਨਸ਼ਨ ਪਾਉਂਦੇ ਹਾਂ ਤੇ ਤੁਰ ਜਾਂਦੇ ਹਾਂ ਕੰਮ ਤੇ। ਕਾਹਦੇ ਵਾਸਤੇ? ਪੈਸੇ ਦੇ ਵਾਸਤੇ, ਠੀਕ ਹੈ। ਰਾਤ ਨੂੰ ਆਉਂਦੇ ਹਾਂ, ਬੀਪੀ ਦੀ, ਡਾਇਬੀਟੀਜ਼ ਦੀ ਗੋਲੀਆਂ ਖਾਂਦੇ ਹਾਂ, ਇਵਨ ਕਈ ਵਾਰ ਨੀਂਦ ਦੀ ਵੀ ਗੋਲੀਆਂ ਖਾਂਦੇ ਤਾਂ ਸਾਨੂੰ ਨੀਂਦ ਆਉਂਦੀ ਹੈ, ਠੀਕ ਹੈ। ਭੱਜ ਭੱਜ ਕੇ 20-25 ਹਜ਼ਾਰ ਰੁਪਏ ਮਹੀਨਾ ਕਮਾ ਵੀ ਲੈਂਦੇ ਹਾਂ। ਇੱਕ ਝਟਕਾ ਲੱਗਿਆ ਨਾ ਮੈਡੀਕਲ ਦਾ ਮੋਟਾ, ਸਾਰੇ ਪੈਸੇ ਬਰਾਬਰ, ਠੀਕ ਹੈ। ਸੋ ਅਸੀਂ ਪੈਸੇ ਦੇ ਪਿੱਛੇ ਭੱਜਣ ਵਾਲੇ ਲੋਕ ਹੋ ਗਏ, ਅਸੀਂ ਇਨਸਾਨੀਅਤ ਲਈ ਟਾਈਮ ਕੱਢਣਾ ਭੁੱਲ ਗਏ। ਅਸੀਂ ਸਿਰਫ ਪੜ੍ਹਨ ਵਾਲੇ ਲੋਕ ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਿਰਫ ਪੜ੍ਹਨ ਵਾਲੇ ਹਾਂ, ਅਮਲ ਨਹੀਂ ਕਰਦੇ। ਜਿਸ ਦਿਨ ਅਸੀਂ ਸਵੇਰੇ ਪੜ੍ਹ ਕੇ 5 ਮਿੰਟ ਵੀ ਕੱਢ ਕੇ ਆਹ ਤਿੰਨ ਚੀਜ਼ਾਂ ਦਾ ਅਮਲ ਕਰ ਲਿਆ ਨਾ, ਅਸੀਂ ਨਾ ਕਦੇ ਬਿਮਾਰ ਹੋਣਾ, ਠੀਕ ਹੈ, ਨਾ ਕਦੇ ਸਾਨੂੰ ਚਿੰਤਾ ਹੋਣੀ ਕਿਸੇ ਚੀਜ਼ ਦੀ। ਕੁਦਰਤ ਨੇ ਸਾਨੂੰ ਸਾਂਭਣਾ, ਸਾਨੂੰ ਕੁਦਰਤ ਨੂੰ ਸਾਂਭਣ ਦੀ ਲੋੜ ਨਹੀਂ ਹੈ, ਲੇਕਿਨ ਅਸੀਂ ਕੁਦਰਤ ਸਾਂਭਣ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। That's wrong.
Of the camera ਗੱਲ ਕਰਦੇ ਪਏ ਸੀਗੇ ਕਿ ਆਪਾਂ ਕੁਦਰਤ ਨੂੰ ਗੰਦਾ ਕਰਨ ਲਈ ਹਰ ਘਰ 100 ਤੋਂ 150 ਰੁਪਏ ਵਿੱਚ ਚਾਰਜ ਕਰਦਾ ਪਿਆ ਵਾ, ਹਰ ਮਹੀਨੇ ਦਿੰਦਾ ਪਿਆ ਵਾ।
ਹਾਂ, ਉਹ ਐਕਚੁਅਲੀ ਮੈਂ ਤੁਹਾਨੂੰ ਇੱਕ ਪੂਰਾ ਮੈਥਮੈਟਿਕਸ ਸਮਝਾਉਂਦਾ ਕਿ ਲੁਧਿਆਣੇ ਦੇ ਵਿੱਚ ਹੁਣੀ ਮੇਰੇ ਕੋਲ ਇੱਕ ਅਖਬਾਰ ਦਾ ਟੁਕੜਾ ਸੀ, ਆਫ ਕੈਮਰਾ ਮੈਂ ਤੁਹਾਨੂੰ ਦਿਖਾ ਰਿਹਾ ਸੀ ਕਿ 24 ਲੱਖ ਮੈਟ੍ਰਿਕ ਟਨ ਕਚਰੇ ਦਾ ਇੱਕ ਡੰਪ ਤਾਜਪੁਰ ਰੋਡ ਤੇ ਆਲਰੇਡੀ ਕ੍ਰੀਏਟਡ ਹੈ, ਰਾਈਟ? ਉਹ ਬਣਿਆ ਕਿਵੇਂ ਕਚਰੇ ਦਾ ਡੰਪ? ਤੁਹਾਡੇ ਘਰੋਂ ਕਚਰਾ ਚੱਕਿਆ ਗਿਆ, ਤੁਹਾਡੇ ਕਮਰਸ਼ੀਅਲ ਸਪੇਸ ਤੋਂ ਕਚਰਾ ਚੱਕਿਆ ਗਿਆ, ਮਿਕਸ ਕਚਰਾ ਨਿਕਲ ਰਿਹਾ ਸੀ। ਉਹ ਚੱਕਣ ਤੋਂ ਬਾਅਦ ਕੰਪੈਕਟਰ ਸਾਈਟ ਤੇ ਗਈ, ਠੀਕ ਹੈ, ਕੰਪੈਕਟ ਹੋਇਆ ਤੇ ਫਿਰ ਟਿੱਪਰ ਤੇ ਲੋਡ ਹੋ ਕੇ ਉਹ ਸਿੱਧਾ ਡੰਪ ਸਾਈਟ ਤੇ ਚਲਾ ਗਿਆ, ਠੀਕ ਹੈ। ਜਦੋਂ ਤੁਹਾਡੇ ਘਰੋਂ ਚੱਕਿਆ ਗਿਆ, ਮੰਥਲੀ ਫੀਸ ਤੁਹਾਡੇ ਕੋਲੋਂ ਕਲੈਕਟ ਹੋਈ, ਐਵਰੇਜ ਤੁਸੀਂ ਲਗਾ ਲਓ 100 ਤੋਂ 150 ਰੁਪਏ ਪਰ ਮੰਥ ਸਿੰਗਲ ਹਾਊਸ ਹੋਲਡ, ਹੈ ਨਾ, ਤੇ ਕਮਰਸ਼ੀਅਲ ਤੋਂ ਅਲੱਗ ਹੁੰਦਾ। ਉਸ ਤੋਂ ਬਾਅਦ ਫਿਰ ਆ ਜਿਹੜਾ ਮੈਨ ਪਾਵਰ ਹੈ, ਉਹ ਵੀ ਵੇਸਟ ਹੋਇਆ। ਉਸ ਤੋਂ ਬਾਅਦ ਫਿਰ ਜਿਹੜੀ ਲੌਜਿਸਟਿਕ ਹੈ, ਟਿੱਪਰ ਦੀ ਕੋਸਟਿੰਗ ਹੈ, ਇਲੈਕਟ੍ਰਿਸਿਟੀ ਹੈ, ਰਿਸੋਰਸਸ ਹੈ, ਉਹ ਸਾਰੀ ਚੀਜ਼ਾਂ ਵੇਸਟ ਹੋਈ। ਐਂਡ ਕੀ ਆਇਆ ਕਿ ਇੱਕ ਕਚਰੇ ਦਾ ਪਹਾੜ, 24 ਲੱਖ ਮੈਟ੍ਰਿਕ ਟਨ ਦਾ ਇੱਕ ਕਚਰੇ ਦਾ ਪਹਾੜ। ਹੁਣ ਕੀ ਹੋਣਾ? ਉਸ ਪਹਾੜ ਨੂੰ ਬਾਇਓ ਰੈਮੀਡੀਏਟ ਕਰਨ ਲਈ ਪਰ ਟਨ 750 ਰੁਪਏ ਤੋਂ ਲੈ ਕੇ 1600 ਰੁਪਏ ਤੱਕ ਪਰ ਟਨ ਐਕਸਪੈਂਡੀਚਰ ਹੋਣਾ। ਕਿਹਦਾ ਹੋਣਾ? ਸਰਕਾਰ ਦਾ ਆਪਣਾ ਤਾਂ ਹੋਣਾ ਨਹੀਂ, ਪਬਲਿਕ ਦੇ ਸਿਰ ਤੇ ਪੈਣਾ ਉਹ ਖਰਚਾ। ਤੁਸੀਂ ਹਿਸਾਬ ਲਗਾ ਲਓ, 24 ਲੱਖ ਮਲਟੀਪਲਾਈ 750 ਮਿਨੀਮਮ।
ਇਹ ਪੁਰਾਣਾ ਹੈ, ਹਜੇ ਨਵਾਂ ਅਸੀਂ ਹੋਰ ਕ੍ਰੀਏਟ ਕਰਨ ਤੋਂ ਬਾਜ ਨਹੀਂ ਆ ਰਹੇ। ਤੁਹਾਡਾ ਪੈਸਾ, ਜਿਹੜੇ ਸ਼ਹਿਰ ਦਾ ਇੰਨਾ ਪੈਸਾ, ਕਰੋੜਾਂ ਰੁਪਇਆ ਕਚਰੇ 'ਚ ਸੁੱਟਿਆ ਜਾ ਰਿਹਾ, ਉਹ ਸ਼ਹਿਰ ਤਾਂ ਗਰੀਬ ਹੋ ਹੀ ਨਹੀਂ ਸਕਦਾ। ਇੱਕ ਸ਼ਹਿਰ ਦਾ ਹਾਲ ਇਹ ਹੈ, ਤੁਸੀਂ ਸਮਝੋ ਕਿ ਦੇਸ਼ ਦਾ ਹਾਲ ਕੀ ਹੋਣਾ। ਸੋ ਸਾਨੂੰ ਸਮਝਣ ਦੀ ਲੋੜ ਹੈ, ਭੱਜਣ ਦੀ ਨਹੀਂ।
ਲਾਸਟ ਜਾਂਦੇ ਜਾਂਦੇ ਸਾਡੇ ਨੌਜਵਾਨਾਂ ਨੂੰ, ਉਹਨਾਂ ਸਰੋਤਿਆਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ ਜਿਹੜਾ ਆਪਣਾ ਇੱਕ ਬਿਜ਼ਨਸ ਸੈਟਅਪ ਕਰਨਾ ਚਾਹੁੰਦੇ ਨੇ, ਜਾਂ ਤੁਹਾਡੇ ਨਾਲ ਜੁਆਇਨ ਕਿਵੇਂ ਕਰ ਸਕਦੇ?
ਦੇਖੋ, ਤੁਹਾਡੇ ਕੋਲ ਕੋਈ ਵੀ ਆਈਡੀਆ ਹੈ ਪਰਸਨਲ ਤਾਂ ਵੀ welcome, ਜੇ ਨਹੀਂ ਵੀ ਹੈ, ਤੁਹਾਡੇ ਕੋਲ ਜਨੂੰਨ ਹੈ, ਜਜ਼ਬਾ ਹੈ, ਮਿਹਨਤ ਕਰਨ ਤੋਂ ਪਿੱਛੇ ਨਹੀਂ ਹਟਦੇ, ਕੰਮ ਨੂੰ ਛੋਟਾ ਵੱਡਾ ਨਹੀਂ ਸਮਝਦੇ, ਤਾਂ ਸਵਿਚ ਫੋਰ ਚੇਂਜ ਫਾਊਂਡੇਸ਼ਨ 24x7 ਤੁਹਾਡੇ ਲਈ ਹਾਜ਼ਰ ਹੈ। ਤੁਸੀਂ ਇੱਥੇ ਵੀ ਆ ਕੇ ਸਾਡੇ ਨਾਲ ਜੁੜ ਕੇ ਕੰਮ ਕਰ ਸਕਦੇ ਹੋ। ਜੇ ਕਿੱਥੋਂ ਬਾਹਰ ਹੋ ਤਾਂ ਸਾਡੇ ਨਾਲ WhatsApp 'ਤੇ ਜਾਂ Instagram ਦੇ ਜ਼ਰੀਏ ਕਨੈਕਟ ਹੋ ਕੇ ਵੀ ਕੰਮ ਕਰ ਸਕਦੇ ਹੋ। ਸੋ ਬੇਰੁਜ਼ਗਾਰ ਅਸੀਂ ਉਦੋਂ ਤੱਕ ਹੈ ਜਦੋਂ ਤੱਕ ਅਸੀਂ ਆਪਣੇ ਟਾਈਮ ਦੀ ਕਦਰ ਨਹੀਂ ਕਰਦੇ। ਸਭ ਤੋਂ ਵੱਧ ਅਸੀਂ ਟਾਈਮ ਵੇਸਟ ਕਰਦੇ ਹਾਂ ਆਪਣੇ ਲਾਈਫ 'ਚ। ਸੋ ਆਪਣੇ ਟਾਈਮ ਦੀ ਕਦਰ ਕਰਨਾ ਜਿਸ ਦਿਨ ਸਿੱਖ ਗਏ, ਜਿਸ ਦਿਨ ਬੱਚਿਆਂ ਨੇ ਇਹ ਸਿੱਖ ਲਿਆ ਟਾਈਮ is money, ਫਿਰ ਉਹ ਆਪਣੇ ਟਾਈਮ ਤੋਂ ਪੈਸੇ ਬਣਾਉਣਾ ਸਿੱਖ ਲੈਣਗੇ। ਫਿਰ ਉਹ ਕਿਸੇ ਕੋਲ ਭੱਜਣਗੇ ਨਹੀਂ। ਜੇ ਉਹਨਾਂ ਕੋਲ 1 ਘੰਟਾ, 2 ਘੰਟਾ ਵੀ ਹੈ, they will create money ਔਰ ਬੜੇ ਕੂਲ ਤਰੀਕੇ ਨਾਲ।
ਧੰਨਵਾਦ ਸਰ, ਤੁਸੀਂ ਸਾਨੂੰ ਟਾਈਮ ਦਿੱਤਾ।
Aman, thank you, thank you.
ਇਹ ਸਨ ਸਾਡੇ ਨਾਲ ਮੌਜੂਦ ਗੌਰਵ ਜੀ, ਗੱਲਬਾਤ ਕੀਤੀ ਆ। ਫਿਲਹਾਲ ਦੀ ਘੜੀ ਇਜਾਜ਼ਤ ਦਿਓ, ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।